ਭਗਵਾਨ ਰਾਮ ਦਾ ਜਿਹੜਾ ਮੰਦਿਰ ਹੈ, ਜੇ ਆਪਾਂ ਹਿੰਦੁਸਤਾਨ 'ਚ ਨਹੀਂ ਬਣਾ ਸਕਦੇ ਤੇ ਫਿਰ ਆਪਾਂ ਕਿੱਥੇ ਬਣਾਵਾਂਗੇ?
ਤਾਂ ਫਿਰ ਕਿੱਥੇ ਬਣਾਵਾਂ? ਬਿਲਕੁਲ।
ਇਸ ਕਰਕੇ ਉਹ ਦੁਬਾਰਾ 1992 ਦੇ ਵਿੱਚ ਮਾਹੌਲ ਬਣਿਆ। ਮੈਂ ਹਨੇਜ ਜੀ ਤੁਹਾਨੂੰ ਦੱਸਦਾ ਕਿ ਅਸੀਂ 8 ਦਿਨ ਪਹਿਲਾਂ Ayodhya ਚੱਲ ਗਏ ਸੀ 6 ਦਸੰਬਰ ਤੋਂ। ਸਾਨੂੰ ਕਦੀ ਵੀ ਇਹ ਨਹੀਂ ਲੱਗਾ ਕਿ ਇੱਥੇ ਮੁਲਾਇਮ ਸਿੰਘ ਦੀ ਸਰਕਾਰ ਨੇ 1990 'ਚ ਗੋਲੀਆਂ ਵੀ ਚਲਾਈਆਂ ਹੋਗੀਆਂ, ਜਾਂ ਜਿੰਨਾ ਕਾਰ ਸੇਵਕ ਉੱਥੇ ਚਲਾ ਗਿਆ ਕਿ ਇਹ ਮਤਲਬ ਡਰ ਕੇ ਕਿ ਨਹੀਂ ਆਊਗਾ।
ਉਮਰ ਉਦੋਂ ਤੁਹਾਡੀ ਸੀ 18 ਸਾਲ। ਘਰਦਿਆਂ ਨੇ ਕੁਝ ਰੋਕਿਆ ਹੋਵੇ ਜਾਂ ਕੋਈ ਕਿਹਾ ਹੋਵੇ ਕਿ ਨਹੀਂ ਦੀਪੇ ਵੀ ਤੂੰ ਨਹੀਂ ਜਾਣਾ, ਤੂੰ ਹਾਲੇ ਛੋਟਾ ਹੈ?
ਹਨੇਜ ਜੀ, ਮੈਨੂੰ ਗੱਲ ਉਹ ਯਾਦ ਆ ਉਸ ਦਿਨ ਮੇਰੇ ਮਾਤਾ ਜੀ ਜਿਹੜੇ ਮੰਮੀ ਮੇਰੇ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀਗੀ, ਕੰਮ ਪੂਰਾ ਕਰਕੇ ਆਉਣਾ।
ਕਿਆ ਬਾਤ ਹੈ।
ਤੇ ਇੱਕ ਸਾਡਾ ਮੁੰਡਾ ਹੋਰ ਸੀ ਇੱਥੋਂ ਫਗਵਾੜੇ ਤੋਂ, ਉਹ ਵੀ ਸਾਡੇ ਵਿੱਚ ਨਹੀਂ ਆ। ਪਰ ਉਹ ਦਿਨ ਯਾਦ ਜਦੋਂ ਹੁਣ ਕਰਦੇ ਆ ਕਿ ਸ਼ਾਇਦ ਉਹ ਸਾਡੇ ਕਿਤੇ ਉਹ ਦੋਸਤ ਹੁੰਦੇ ਤੇ ਅੱਜ ਕਿੰਨਾ ਖੁਸ਼ ਹੁੰਦੇ ਕਿ ਜਿਸ ਕੰਮ ਲਈ ਅਸੀਂ Ayodhya ਗਏ ਸੀ ਉਹ ਅੱਜ ਭਗਵਾਨ ਰਾਮ ਨੇ ਪੂਰਾ ਕਰ ਲਿਆ।
ਜਿਸ ਕੰਮ ਲਈ ਅਸੀਂ ਕੀਤਾ ਸੀ ਉਹ ਅੱਜ ਪੂਰਾ ਹੋ ਰਿਹਾ।
ਆਪਣੇ ਆਪਣੇ ਘਰ ਦੇ ਵਿੱਚ ਪ੍ਰਭੂ ਰਾਮ 22 ਤਰੀਕ ਨੂੰ ਜਾ ਰਹੇ।
ਜਾ ਰਿਹਾ।
ਕਿ ਉਹ ਇੱਕ ਸਾਧਵੀ ਨੇ ਆਪਣਾ ਜੋ ਤੁਹਾਡੀ ਅੱਜ ਪੋਜੀਸ਼ਨ ਹੈ ਨਾ, ਬਾਲ ਜਿੱਦਾਂ ਤੁਸੀਂ ਇਹ ਰੱਖੇ ਹੋਏ, ਇਹ ਪੋਜੀਸ਼ਨ ਉਹਨੇ ਆਪਣੇ ਬਾਲ ਕਟਾਤੇ ਸਾਰੇ, ਇੱਕ ਔਰਤ ਦੇ ਹੋਣ ਦੇ ਬਾਵਜੂਦ ਵੀ ਉਹ ਆਪਣੇ ਬਾਲ ਕਟਾ ਕੇ ਕਿ ਮੈਨੂੰ ਕਿਸੇ ਨੂੰ ਕੋਈ ਮੈਂ ਪਹਿਚਾਣ ਨਾ ਹੋ ਜਾਵਾਂ, ਉਹ ਇੱਕ ਪੈਦਲ, ਹਾਂਜੀ, ਪੈਦਲ ਤੁਰ ਕੇ ਖੇਤਾਂ ਦੇ ਵਿੱਚੋਂ ਦੀ ਤੁਰ ਕੇ ਆਪਣੇ ਸਾਰੇ ਬਾਲ ਕਟਾ ਕੇ ਉਹ ਅੰਦੋਲਨ ਦੇ ਵਿੱਚ ਆਏ।
ਹਾਂਜੀ। ਬਾਲ ਬਾਲ ਪਹਿਚਾਨ ਨਾ ਹੋਵਾਂ ਤੇ ਮੈਂ ਉੱਥੇ ਪਹੁੰਚਣਾ।
ਔਰ
ਕੁਛ ਧਰਮ ਪ੍ਰਤੀ ਭੜਕਾਉਣ ਦੇ ਲਈ ਲੋਕੀ ਅੱਜ ਵੀ ਕਹਿੰਦੇ ਜੀ ਕਾਰ ਸੇਵਕਾਂ ਨੂੰ ਭੇਜਿਆ ਹੀ ਮਸਜਿਦ ਤੋੜਨ ਲਈ ਗਿਆ ਸੀ, ਇਦਾਂ ਦਾ ਕੁਛ ਸੀਗਾ ਜਾਂ ਕੀ ਆਦੇਸ਼ ਸੀਗੇ ਉਹ ਵੀ?
ਨਹੀਂ, ਨਹੀਂ, ਬਿਲਕੁਲ ਕੁਝ ਵੀ ਇਦਾਂ ਦਾ ਨਹੀਂ ਸੀਗਾ। 5 ਤਰੀਕ ਨੂੰ ਸਾਰਿਆਂ ਨੂੰ ਆਦੇਸ਼ ਹੋ ਗਿਆ ਸੀਗਾ ਕਿ ਸਰਯੂ ਦੀ ਮਿੱਟੀ ਲੈ ਕੇ ਆਉਣੀ ਆ, ਸਰਯੂ ਨਦੀ ਉੱਥੇ ਜਿਹੜੀ ਹੈ ਉਹ ਮਿੱਟੀ ਲੈ ਕੇ ਆਉਣੀ ਆ, ਤੇ ਸਾਰੇ ਕਾਰ ਸੇਵਕਾਂ ਨੇ ਮੰਦਿਰ ਦੇ ਬਾਹਰ ਆਪਣੀ ਉਹ ਮਿੱਟੀ ਰੱਖ ਕੇ ਤੇ ਪੂਜਾ ਕਰਕੇ ਮੱਥਾ ਟੇਕ ਕੇ ਅੱਗੇ ਵਧੀ ਜਾਣਾ।
ਜੀ, ਸਰਯੂ ਨਦੀ ਦੀ। ਹਾਂਜੀ। ਵਾਪਸ।
ਬੱਚਾ ਬੱਚਾ ਰਾਮ ਕਾ ਜਨਮ ਭੂਮੀ ਤੇ ਕੰਮ ਕਾ, ਬਸ ਆਹੀ ਸਮਝ ਆਉਂਦਾ ਸੀ।
ਜਦ ਕੰਮ ਕਰ ਆਏ।
ਔਰ ਸਾਰਿਆਂ ਨੇ ਉੱਥੇ ਖੜੇ ਹੋ ਕੇ ਪਲੈਨਿੰਗ ਕੀਤੀ ਕਿ ਆਪਾਂ ਇਸ ਚੀਜ਼ ਨੂੰ ਜਿਹੜਾ ਆ ਹੁਣ ਆਏ ਆ ਤਾਂ ਆਪਾਂ ਇਹਨੂੰ ਧਵਸਤ ਕਰਨਾ। ਔਰ ਮੈਂ ਇਸ ਗੱਲ ਦਾ ਤੁਹਾਨੂੰ ਦੱਸ ਦਵਾਂ ਕਿ ਧਵਸਤ ਕਰਨ ਦਾ ਮਤਲਬ ਇਹ ਨਹੀਂ ਸੀ ਕਿ ਅਸੀਂ ਕੋਈ ਮਸਜਿਦ ਤੋੜਾਂਗੇ।
ਮਸਜਿਦ ਤੋੜਾਂਗੇ।
ਉੱਥੇ ਮੰਦਿਰ ਸੀ, ਮੰਦਿਰ ਉੱਥੇ ਮੂਰਤੀ ਸੀ, ਮੂਰਤੀ ਪੂਜਾ ਹੋ ਰਹੀ ਸੀਗੀ, ਸਾਰਾ ਕੁਝ ਸਹੀ ਸੀ।
ਮੰਦਰ ਸੀ, ਬਿਲਕੁਲ, ਉਹ ਤਾਂ ਪੁਰਾਤਨ ਦਾ ਮੰਦਰ ਹੈ, ਮੂਰਤੀ।
ਇਹ ਜਿੰਨਾ ਵੀ ਪੋਲੀਟੀਕਲ ਮਾਹੌਲ ਤਿਆਰ ਕੀਤਾ ਗਿਆ ਸੀ ਉਦੋਂ ਪੋਲੀਟੀਕਲ ਪਾਰਟੀਆਂ ਵੱਲੋਂ, ਉਹ ਸਿਰਫ ਇੱਕ ਗੱਲ ਸੀ, ਇੱਕ ਸਿਰਫ ਮੁਸਲਮਾਨਾਂ ਨੂੰ ਭੜਕਾਉਣ ਦੀ ਖਾਤਰ ਜਾਂ ਉਹਨਾਂ ਦੀ ਵੋਟ ਦੀ ਖਾਤਰ।
ਪੋਲੀਟੀਕਲ ਪਾਰਟੀਆਂ ਵੱਲੋਂ ਭੜਕਾਉਣ ਦੇ ਖਾਤਰ ਵੋਟ।
ਪਰ ਉੱਥੇ ਇੱਕ ਮੰਦਿਰ ਹੀ ਸੀ। ਜਿਹੜੀ ਗੱਲ ਕੋਈ ਸਮਝਣ ਨੂੰ ਤਿਆਰ ਨਹੀਂ ਕਿ ਉੱਥੇ ਪਹਿਲਾਂ ਮੰਦਿਰ ਸੀ, ਫਿਰ ਉਹਨੂੰ ਤੋੜ ਕੇ, ਮੰਦਿਰ ਨੂੰ ਤੋੜ ਕੇ ਉਹਦੇ ਉੱਪਰ ਮਸਜਿਦ ਬਣਾਈ ਗਈ।
ਤਿਆਰ ਨਹੀਂ। ਮੰਦਰ ਮਸਜਿਦ ਬਣਾਈ ਗਈ।
ਮੈਂ ਬੇਨਤੀ ਕਰੂੰਗਾ ਜਿਹੜਾ ਸਾਡਾ ਹਿੰਦੁਸਤਾਨ ਦਾ ਮੁਸਲਿਮ ਸਮਾਜ, ਜਿਹੜੇ ਸਾਡੇ ਭਰਾ ਆ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਉੱਦਾਂ ਦੇ ਲੋਕਾਂ ਤੋਂ ਬਚ ਕੇ ਰਹੋ ਜਿਹੜੇ ਸਾਨੂੰ ਲੜਾਉਂਦੇ।
ਬਚ ਕੇ ਰਹੋ, ਲੜਾਉਂਦੇ ਆ।
ਜਿੰਨੇ ਵੀ ਭਾਰਤ ਵਾਸੀ, 140 ਕਰੋੜ ਭਾਰਤ ਵਾਸੀਆਂ ਨੂੰ ਬੇਨਤੀ ਆ ਕਿ ਸਾਰੇ ਹੀ ਪ੍ਰਭੂ ਰਾਮ ਦਾ ਉਹ ਦਿਨ ਜ਼ਰੂਰ ਮਨਾਉਣ ਔਰ ਆਪਾਂ ਇਕੱਠੇ ਹੋ ਕੇ ਇੱਕ ਰਾਸ਼ਟਰ ਦੇ ਲਈ ਇਹ ਕੰਮ ਕਰੀਏ।
ਮੇਰੇ ਰਾਮ ਲੱਲਾ ਦੀ ਸੋਹਣੀ ਮੂਰਤ ਸਜਣੇ ਵਾਲੀ ਹੈ। ਜੀ ਹਾਂ, ਅਸੀਂ ਅੱਜ ਗੱਲ ਕਰਾਂਗੇ 22 ਜਨਵਰੀ। 22 ਜਨਵਰੀ ਇੱਕ ਦੇਸ਼ ਦੇ ਲਈ ਬਹੁਤ ਹੀ ਖਾਸ ਦਿਨ ਬਣਨ ਵਾਲਾ ਆ, ਕਿਉਂਕਿ ਕਰੀਬ 500 ਸਾਲ ਬਾਅਦ ਭਗਵਾਨ ਸ਼੍ਰੀ ਰਾਮ ਜੀ ਉਹ ਆਪਣੇ ਜਨਮ ਸਥਾਨ ਤੇ Ayodhya ਸ਼੍ਰੀ ਰਾਮ ਜਨਮ ਭੂਮੀ ਤੇ ਵਿਰਾਜਮਾਨ ਹੋਣਗੇ, ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਆ। ਤੇ 22 ਜਨਵਰੀ ਦਾ ਜਿੱਥੇ ਤੱਕ ਮੈਨੂੰ ਅੰਦਾਜ਼ਾ ਹੈ ਕਿ ਹਰ ਇੱਕ ਉਸ ਰਾਮ ਭਗਤ ਨੂੰ ਬੜੇ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਆ, ਜਿਹੜਾ ਕਿ ਪ੍ਰਭੂ ਸ਼੍ਰੀ ਰਾਮ ਜੀ ਦੇ ਵਿੱਚ ਆਸਥਾ ਰੱਖਦਾ ਆ, ਔਰ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਲੋਕਾਂ ਨੂੰ ਇਸ ਚੀਜ਼ ਦਾ ਬਹੁਤ ਉਤਸ਼ਾਹ ਆ ਤੇ ਲੋਕੀ ਲੋਕਾਂ ਨੂੰ ਅਪੀਲ ਵੀ ਕਰ ਰਹੇ ਆ ਕਿ ਇਸ ਦਿਨ ਆਪਣੇ ਘਰਾਂ ਦੇ ਵਿੱਚ ਦੀਵਾਲੀ ਵੀ ਮਨਾਓ। ਅਸੀਂ ਵੀ ਆਪਣੇ ਵੱਲੋਂ ਤੁਹਾਨੂੰ ਅਪੀਲ ਕਰਦੇ ਆ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਉਸ ਦਿਨ ਦੀਪਮਾਲਾ ਜ਼ਰੂਰ ਕਰੋ ਤੇ ਇੱਕ ਦੀਵਾਲੀ ਵਰਗਾ ਮਾਹੌਲ ਬਣਾਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਉਸ ਮੁੱਦੇ ਦੀ ਮੇਨ, ਜਦੋਂ ਇਸ ਰਾਮ ਮੰਦਿਰ ਦੇ ਸ਼ੁਰੂਆਤ ਹੋਇਆ ਸੀ 1992 ਦੇ ਵਿੱਚ। ਜਿੱਥੇ ਤੱਕ ਮੇਰੀ ਨੌਲੇਜ ਆ ਕਿ ਜਿਹੜੇ ਭਰਾ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ, ਇਹ ਉਸ ਵੇਲੇ ਤਕਰੀਬਨ 18 ਸਾਲ ਦੀ ਉਮਰ ਦਾ ਸੀ, ਕਿਉਂਕਿ ਮੇਰੇ ਤੋਂ ਇਹ ਤਕਰੀਬਨ 7 ਸਾਲ ਵੱਡਾ ਆ ਭਰਾ ਮੇਰਾ। ਤੇ ਇਹ ਉਸ ਵੇਲੇ Ayodhya ਜੀ ਦੇ ਵਿੱਚ ਕਾਰ ਸੇਵਕ ਦੇ ਤੌਰ ਤੇ ਫਗਵਾੜਾ ਤੋਂ ਗਏ ਵੀ ਸੀ। ਨਾਮ ਦਾ ਇਹ ਮੁਹਤਾਜ ਨਹੀਂ ਬੰਦਾ, ਜਦੋਂ ਹੁਣ ਕੈਮਰਾ ਮੈਨ ਬੰਦੇ ਨੇ ਕੈਮਰਾ ਉਹਦੇ ਵੱਲ ਕਰਨਾ ਤਾਂ ਤੁਸੀਂ ਸਾਰੇ ਆਪ ਹੀ ਪਛਾਣ ਜਾਣਾ ਕਿ ਉਹ ਬੰਦਾ ਕੌਣ ਆ। ਤੇ ਹੁਣ ਤੁਸੀਂ ਕੈਮਰੇ 'ਚ ਦੇਖ ਕੇ ਪਛਾਣੇ ਗਏ ਹੋਣੇ ਆ, ਇਹ ਆ ਮੇਰਾ ਭਰਾ ਵੱਡਾ ਗੁਰਦੀਪ ਦੀਪਾ। ਗੁਰਦੀਪ ਦੀਪਾ ਜੀ, ਅੱਜ ਤਾਂ ਸਵਾਗਤ ਨੇ, ਅੱਜ ਜੈ ਸ਼੍ਰੀ ਰਾਮ ਆ, ਕਿਉਂਕਿ ਆਪਾਂ ਇੱਕ ਬੜੇ ਉਤਸਵ ਦੇ ਲਈ ਅੱਜ ਇਕੱਠੇ ਹੋਏ ਆ ਗੱਲਬਾਤ ਕਰਨ ਦੇ ਲਈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ।
ਤੇ ਜਿੱਥੇ ਤੱਕ ਮੈਨੂੰ ਨੌਲੇਜ ਸੀਗੀ ਕਿ ਤੁਸੀਂ ਉਸ ਟਾਈਮ 18 ਸਾਲ ਦੇ ਸੀ ਸ਼ਾਇਦ, ਜਦੋਂ 1992 ਦੇ ਵਿੱਚ ਕਾਰ ਸੇਵਕ ਦਾ ਹੋਇਆ ਸੀ, ਤੇ ਤੁਸੀਂ ਉੱਥੇ ਗਏ ਵੀ ਸੀ, ਆਪਣੀ ਅੱਖੀਂ ਸਾਰਾ ਕੁਝ ਦੇਖਿਆ।
ਹਾਂਜੀ,
ਕੁਝ ਸਾਡੇ ਸਰੋਤਿਆਂ ਨੂੰ ਦੱਸੋ ਕਿ ਉਸ ਵੇਲੇ ਮਾਹੌਲ ਕੀ ਸੀਗਾ, ਕਿ ਕਾਰ ਸੇਵਕ ਉਸ ਟਾਈਮ ਵਿਵਾਦਿਤ ਜਿਹੜੀ ਆਪਾਂ ਮਸਜਿਦ ਕਹਿ ਲਈਏ ਉਹਨੂੰ ਢਾਣ ਹੀ ਗਏ ਸੀ ਜਾਂ ਕੁਝ ਹੋਰ ਮਨਸ਼ਾ ਦੇ ਨਾਲ ਉੱਥੇ ਗਏ ਸੀ ਤੇ ਮਾਹੌਲ ਹੋਰ ਬਣ ਗਿਆ?
ਨਹੀਂ ਨਹੀਂ ਜੀ, ਕੋਈ ਵੀ ਕਾਰ ਸੇਵਕ ਜਿਹੜਾ ਆ ਉਹ ਢਾਉਣ ਦੇ ਲਈ ਨਹੀਂ ਗਿਆ ਸੀ ਮਸਜਿਦ। ਸਿਰਫ ਤੇ ਸਿਰਫ 1990 ਦਾ ਵਾਕਿਆ ਤੁਹਾਨੂੰ ਪਤਾ, ਜਦੋਂ ਮੁਲਾਇਮ ਸਰਕਾਰ ਸੀ ਉਦੋਂ ਬਹੁਤ ਹੀ ਜ਼ਿਆਦਾ ਕਾਰ ਸੇਵਕਾਂ ਤੇ ਗੋਲੀਆਂ ਚੱਲੀਆਂ ਔਰ ਕਾਰ ਸੇਵਕ ਤੁਸੀਂ ਜਾਣਦੇ ਆ ਕਿ ਸਰਯੂ ਦਾ ਪਾਣੀ ਜਿਹੜਾ ਸੀ ਉਹ ਲਾਲ ਹੋ ਗਿਆ ਸੀ, ਇੰਨੇ ਕਾਰ ਸੇਵਕ ਉਦੋਂ ਮੁਲਾਇਮ ਸਰਕਾਰ ਨੇ ਮਾਰ ਦਿੱਤੇ ਸੀ।
ਹਾਂ ਹਾਂਜੀ, ਗੋਲੀਆਂ ਲਾਲ ਹੋ ਗਿਆ, ਇੰਨੇ ਕਾਰ ਸੇਵਕ ਉਦੋਂ ਹੋ ਗਏ। ਹਾਂਜੀ,
ਤੇ ਉਸ ਤੋਂ ਬਾਅਦ 2 ਸਾਲ ਬਾਅਦ ਫਿਰ ਦੁਬਾਰਾ ਇਹ ਮਾਹੌਲ ਇੱਕ ਦੁਬਾਰਾ ਨੂੰ ਖੜਾ ਕੀਤਾ ਗਿਆ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ, RSS ਸੰਘ ਵੱਲੋਂ, ਤੇ ਤਿਆਰ ਕੀਤਾ ਗਿਆ ਮਾਹੌਲ ਔਰ ਕਾਰ ਸੇਵਕਾਂ ਦੇ ਵਿੱਚ ਫਿਰ ਉਤਸ਼ਾਹ ਭਰਿਆ ਗਿਆ ਕਿ ਭਗਵਾਨ ਰਾਮ ਦਾ ਜਿਹੜਾ ਮੰਦਿਰ ਹੈ, ਜੇ ਆਪਾਂ ਹਿੰਦੁਸਤਾਨ 'ਚ ਨਹੀਂ ਬਣਾ ਸਕਦੇ ਤੇ ਫਿਰ ਆਪਾਂ ਕਿੱਥੇ ਬਣਾਵਾਂਗੇ?
ਦੁਬਾਰਾ ਬਣਿਆ ਸੀ 1992 ਦੇ ਵਿੱਚ। ਜੀ ਜੀ। ਤਾਂ ਫਿਰ ਕਿੱਥੇ ਬਣਾਵਾਂ? ਬਿਲਕੁਲ।
ਇਸ ਕਰਕੇ ਉਹ ਦੁਬਾਰਾ 1992 ਦੇ ਵਿੱਚ ਮਾਹੌਲ ਬਣਿਆ। ਹਾਂ, ਇੱਕ ਡਰ ਵੀ ਸੀ 1990 ਵਾਲਾ ਕਿ ਦੁਬਾਰਾ ਸਰਕਾਰ ਫਿਰ ਵੀ ਕਿਤੇ ਕਾਰ ਸੇਵਕਾਂ ਦੇ ਉੱਪਰ ਗੋਲੀ ਨਾ ਚਲਾ ਦੇਵੇ, ਕਾਰ ਸੇਵਕਾਂ ਨੂੰ ਮਾਰ ਨਾ ਦੇਵੇ, ਉਹਦੇ ਲਈ ਇੱਕ ਡਰ ਵੀ ਸੀ। ਪਰ ਡਰ ਨੂੰ ਪਿੱਛੇ ਛੱਡਦਿਆਂ ਹੋਇਆਂ ਜਿਹੜਾ ਕਾਰ ਸੇਵਕ ਸੀ, ਜਿਹੜੇ ਰਾਮ ਭਗਤ ਸੀਗੇ, ਉਹ ਦੁਬਾਰਾ ਉੱਥੇ ਲੱਖਾਂ ਦੀ ਗਿਣਤੀ ਵਿੱਚ ਇਕੱਠੇ ਹੋਏ।
ਛੱਡ ਦਿਓ।
ਔਰ ਮੈਂ ਹਨੇਜ ਜੀ ਤੁਹਾਨੂੰ ਦੱਸਦਾ ਕਿ ਅਸੀਂ 8 ਦਿਨ ਪਹਿਲਾਂ Ayodhya ਚੱਲ ਗਏ ਸੀ 6 ਦਸੰਬਰ ਤੋਂ।
ਓਕੇ।
ਜਦੋਂ ਅਸੀਂ ਉੱਥੇ ਗਏ ਤਾਂ ਇਦਾਂ ਦਾ ਮਾਹੌਲ ਸੀ ਕਿ ਜਿੱਦਾਂ ਆਪਾਂ ਰਾਮ ਰਾਜ੍ਯ ਨਹੀਂ ਕਹਿੰਦੇ ਕਿ ਰਾਮ ਰਾਜ੍ਯ ਹੋਣਾ ਚਾਹੀਦਾ, Ayodhya ਦਾ ਇੱਕ ਉਹ ਮਾਹੌਲ ਸੀ।
ਇੱਕ ਰਾਮ ਰਾਜ੍ਯ ਹੋਣਾ ਚਾਹੀਦਾ ਮਾਹੌਲ।
ਉੱਥੇ ਜਾ ਕੇ ਸਾਨੂੰ ਕਦੀ ਵੀ ਇਹ ਨਹੀਂ ਲੱਗਾ ਕਿ ਇੱਥੇ ਮੁਲਾਇਮ ਸਿੰਘ ਦੀ ਸਰਕਾਰ ਨੇ 1990 ਚ ਗੋਲੀਆਂ ਵੀ ਚਲਾਈਆਂ ਹੋਗੀਆਂ ਜਾਂ ਜਿੰਨਾ ਕਾਰ ਸੇਵਕ ਉੱਥੇ ਚਲਾ ਗਿਆ ਕਿ ਇਹ ਮਤਲਬ ਡਰ ਕੇ ਕਿ ਨਹੀਂ ਆਊਗਾ, ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਕਾਰ ਸੇਵਕ।
ਇੱਕ ਤੁਹਾਡੀ ਗੱਲ ਤੇ ਮੇਰਾ ਇੱਕ ਸਵਾਲ ਵੀ ਬਣਦਾ ਕਿ ਜਿੱਦਾਂ ਤੁਸੀਂ ਦੱਸਿਆ ਕਿ 1990 ਦੇ ਵਿੱਚ ਬੜੇ ਹੀ ਕਾਰ ਸੇਵਕ ਉੱਥੇ ਸ਼ਹੀਦ ਵੀ ਹੋਏ ਆ ਤੇ 1992 ਵਿੱਚ ਉਹ ਦੁਬਾਰਾ ਮਾਹੌਲ ਬਣਿਆ, ਤੁਸੀਂ 8 ਦਿਨ ਪਹਿਲਾਂ ਚਲੇ ਗਏ। ਉਮਰ ਉਦੋਂ ਤੁਹਾਡੀ ਸੀ 18 ਸਾਲ, ਤੇ 18 ਸਾਲ ਦੀ ਉਮਰ ਜੇ ਆਪਾਂ ਅੱਜ ਦੀ ਡੇਟ ਵਿੱਚ ਗਿਣੇ ਜਾਈਏ ਤਾਂ ਇੱਕ ਬੱਚਾ ਜਾਂ ਯੰਗ ਏਜ ਗਿਣਿਆ ਜਾਂਦਾ, ਤੇ ਘਰਦਿਆਂ ਦਾ ਬੜਾ ਹੁੰਦਾ ਕਿ ਯਾਰ ਸਾਡਾ ਬੱਚਾ ਇਸ ਜਗ੍ਹਾ ਤੇ ਨਾ ਜਾਵੇ ਜਿੱਥੇ ਕੋਈ ਇਦਾਂ ਦਾ ਡਰ ਮਾਹੌਲ ਸੀਗਾ ਕਿ ਜਿਹੜਾ ਤੁਸੀਂ 8 ਦਿਨ ਪਹਿਲਾਂ ਘਰਦਿਆਂ ਨੇ ਕੁਝ ਰੋਕਿਆ ਹੋਵੇ ਜਾਂ ਕੋਈ ਕਿਹਾ ਹੋਵੇ ਕਿ ਨਹੀਂ ਦੀਪੇ ਵੀ ਤੂੰ ਨਹੀਂ ਜਾਣਾ, ਤੂੰ ਹਲੇ ਛੋਟਾ ਆ?
ਹਾਂਜੀ ਹਨੇ ਜੀ, ਮੈਨੂੰ ਗੱਲ ਉਹ ਯਾਦ ਆ ਉਸ ਦਿਨ ਮੇਰੇ ਮਾਤਾ ਜੀ ਜਿਹੜੇ ਮੰਮੀ ਮੇਰੇ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਕੰਮ ਪੂਰਾ ਕਰਕੇ ਆਉਣਾ, ਮਤਲਬ ਜੇ ਚੱਲਾਂ ਨਾ ਤਾਂ ਕੰਮ ਪੂਰਾ ਕਰਕੇ ਆਈ।
ਕਿਆ ਬਾਤ ਹੈ, ਕਿਆ ਬਾਤ
ਮੈਂ ਹਨੇਜ ਜੀ ਤੁਹਾਨੂੰ ਦੱਸਦਾ, ਮੈਂ 1988 ਤੋਂ ਸੰਘ ਦਾ ਸਵੈਮ ਸੇਵਕ ਸੀਗਾ।
ਜੀ।
ਉਸ ਤੋਂ ਬਾਅਦ ਫਿਰ ਇਹ ਜਦੋਂ 99 ਦੇ ਵਿੱਚ ਇਹ ਐਜੀਟੇਸ਼ਨ ਚੱਲੀ ਤੇ ਉਸ ਤੋਂ ਪਹਿਲਾਂ ਮੈਂ ਸੰਘ ਦਾ ਦੁੱਤੀ ਵਰਸ਼ ਸ਼ਿਕਸ਼ਿਤ ਕੀਤਾ ਸੀ, ਸ਼ਿਕਸ਼ਣ ਲਿਆ ਸੀ ਉਹਦਾ ਸੰਘ ਦਾ।
ਹਾਂਜੀ ਜੀ।
ਉਹ ਇੱਕ ਜਨੂਨ ਜਿਹੜਾ ਸੀ ਨਾ ਮੇਰੇ ਅੰਦਰ, ਇੱਕ ਜਨੂਨ ਔਰ ਇੱਕ ਦੇਸ਼ ਭਗਤੀ, ਦੇਸ਼ ਭਗਤੀ ਦੇ ਨਾਲ ਨਾਲ ਧਾਰਮਿਕ ਭਗਤੀ ਵੀ ਜੁੜ ਗਈ।
ਜਿਹਨੂੰ ਦੇਸ਼ ਭਗਤ, ਧਾਰਮਿਕ ਭਗਤ।
ਜਦੋਂ ਪ੍ਰਭੂ ਰਾਮ ਦਾ ਨਾਮ ਆਇਆ ਕਿ ਨਹੀਂ ਇਹ ਕੰਮ ਕਰਨਾ। ਹਾਂ, ਜਿਹੜੀ ਤੁਸੀਂ ਗੱਲ ਕਹਿੰਦੇ ਇੱਕ ਡਰ ਵਾਲੀ, ਇੱਕ ਲਿਸਟ ਬਹੁਤ ਵੱਡੀ ਬਣੀ ਸੀ ਜਿਨ੍ਹਾਂ ਦੇ ਵਿੱਚੋਂ ਬਹੁਤ ਜ਼ਿਆਦਾ ਲੋਕ ਨਹੀਂ ਗਏ ਸੀ। ਕਿਉਂ? ਕਿਉਂਕਿ 1990 ਦੇ ਵਿੱਚ ਉਹ ਵਾਕਿਆ ਜਿਹੜਾ ਲੋਕਾਂ ਦੇ ਸਾਹਮਣੇ ਸੀਗਾ ਕਿ ਨਹੀਂ ਉੱਥੇ ਕੁਝ ਵੀ ਹੋ ਸਕਦਾ।
ਵਾਕਿਆ ਸਾਹਮਣੇ ਸੀ, ਦਿਮਾਗ ਵਿੱਚ ਘੁੰਮ ਰਿਹਾ ਸੀ ਉਹ।
ਤੇ ਫਿਰ ਮੈਂ ਹਦੀਆਬਾਦ ਤੋਂ ਉਹ ਇਕੱਲਾ ਹੀ ਗਿਆ ਸੀ, ਤਾਂ ਮੇਰੇ 10 ਸਾਥੀ ਜਿਹੜੇ ਸੀ ਉਹ ਫਗਵਾੜੇ ਤੋਂ ਅਸੀਂ ਗਏ ਸੀ, 11 ਸਾਥੀ ਅਸੀਂ ਗਏ ਸੀ, ਜਿਨ੍ਹਾਂ ਦੇ ਵਿੱਚ ਅੱਜ ਯਾਦ ਕਰਦੇ ਹਾਂ
ਓਕੇ।
ਹੈਗੇ ਸਾਨੂੰ ਯਾਦ ਕਰੂੰਗਾ, ਮਧੂਸੂਦਨ ਸੀਗਾ, ਅਰੋੜਾ ਜੀ ਉਹ ਸੀਗੇ, ਤੇ ਇੱਕ ਸਾਡਾ ਮੁੰਡਾ ਹੋਰ ਸੀ ਇੱਥੋਂ ਫਗਵਾੜੇ ਤੋਂ, ਉਹ ਵੀ ਸਾਡੇ ਵਿੱਚ ਨਹੀਂ ਆ।
ਛਵੀ ਭਾਸਕਰ। ਜੀ ਬਿਲਕੁਲ। ਮਧੂਸੂਦਨ ਜੀ, ਹਾਂਜੀ।
ਪਰ ਉਹ ਦਿਨ ਯਾਦ ਜਦੋਂ ਹੁਣ ਕਰਦੇ ਆ ਕਿ ਸ਼ਾਇਦ ਉਹ ਸਾਡੇ ਕਿਤੇ ਉਹ ਦੋਸਤ ਹੁੰਦੇ ਤੇ ਅੱਜ ਕਿੰਨਾ ਖੁਸ਼ ਹੁੰਦੇ ਕਿ ਜਿਸ ਕੰਮ ਲਈ ਅਸੀਂ Ayodhya ਗਏ ਸੀ ਉਹ ਅੱਜ ਭਗਵਾਨ ਰਾਮ ਨੇ ਪੂਰਾ ਕਰ ਲਿਆ।
ਜਿਸ ਕੰਮ ਲਈ ਅਸੀਂ ਕੀਤਾ ਸੀ ਉਹ ਅੱਜ ਪੂਰਾ ਹੋ ਰਿਹਾ।
ਆਪਣੇ ਆਪਣੇ ਘਰ ਦੇ ਵਿੱਚ ਪ੍ਰਭੂ ਰਾਮ 22 ਤਰੀਕ ਨੂੰ ਜਾ ਰਹੇ।
ਜਾ ਰਿਹਾ, ਕਿਉਂਕਿ ਛਵੀ ਭਾਸਕਰ ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਮੈਂ ਬਹੁਤ ਅੱਛੀ ਤਰ੍ਹਾਂ ਉਹਨਾਂ ਨਾਲ, ਮੇਰੇ ਭਰਾ ਵੀ ਰਹੇ ਆ, ਮੈਂ ਬਹੁਤ ਕੁਝ ਪੱਤਰਕਾਰੀ ਚ ਉਹਨਾਂ ਤੋਂ ਸਿੱਖਿਆ ਵੀ ਆ। ਉਸ ਬੰਦੇ ਦੇ ਵਿੱਚ ਵੀ ਇੱਕ ਅਲੱਗ ਹੀ ਜਨੂਨ ਹੁੰਦਾ ਸੀ ਜਦੋਂ ਕਿਤੇ ਧਾਰਮਿਕ ਕੋਈ ਗੱਲ ਹੁੰਦੀ ਨਾ, ਜਿੱਦਾਂ ਹੁਣ ਤੁਸੀਂ ਗੱਲ ਕੀਤੀ, ਮੇਰੇ ਖੁਦ ਦੇ ਰੌਂਗਟੇ ਖੜੇ ਹੋ ਗਏ ਉਹ ਗੱਲਾਂ ਸੁਣ ਕੇ। ਤੇ ਇੱਕ ਦੀਪਾ ਜੀ, ਜਿੱਥੇ ਤੱਕ ਮੈਨੂੰ ਯਾਦ ਹੈ, ਕਿਉਂਕਿ ਉਹ ਚੀਜ਼ ਸਾਡੇ ਫੈਮਿਲੀ ਵਿੱਚ ਵੀ ਬੀਤੀ ਆ, ਵੀ ਕੁਛ ਕੁ ਬੰਦੇ ਜਿਹੜੇ ਚਾਹੇ ਬਜ਼ੁਰਗ ਸੀ ਜਾਂ ਨੌਜਵਾਨ ਸੀ, ਉਹਨਾਂ ਨੂੰ ਉਸ ਵੇਲੇ ਪੁਲਿਸ ਵੱਲੋਂ ਅਰੈਸਟ ਜਾਂ ਨਜ਼ਰਬੰਦ ਕੁਛ ਏਦਾਂ ਦਾ ਵੀ ਕੀਤਾ ਗਿਆ ਸੀ ਨਾ?
ਨਜ਼ਰ ਇੱਦਾਂ ਸੀਗਾ, ਜਦੋਂ Ayodhya ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਕਾਰ ਸੇਵਕ ਇਕੱਠੇ ਹੋ ਗਏ ਤਾਂ ਸਰਕਾਰ ਨੂੰ ਇਹ ਡਰ ਹੋ ਗਿਆ ਕਿ ਜਿੰਨੇ ਜ਼ਿਆਦਾ ਇੱਥੇ ਬੰਦੇ ਹੋਣਗੇ ਉਹ ਜ਼ਿਆਦਾ ਕਾਰ ਸੇਵਕ ਹੋਣਗੇ, ਉਹ ਜ਼ਿਆਦਾ ਕੋਈ ਨਾ ਕੋਈ ਖੱਪ ਨਾ ਪੈ ਜਾਵੇ।
ਇਕੱਠੇ ਹੋ ਗਏ। ਖੱਪ ਨਾ ਪੈ ਜਾਵੇ।
ਇਸ ਕਰਕੇ ਉਹਨਾਂ ਨੇ 6 ਦਸੰਬਰ ਤੋਂ 2-3 ਦਿਨ ਪਹਿਲਾਂ ਕਾਰ ਸੇਵਕਾਂ ਨੂੰ ਫੜਨਾ ਸ਼ੁਰੂ ਕਰ ਦਿੱਤਾ ਸੀ, ਗੱਡੀਆਂ ਰੋਕਤੀਆਂ, ਬੱਸਾਂ ਰੋਕਤੀਆਂ।
ਫੜਨਾ ਸ਼ੁਰੂ ਕਰ। ਹਾਂਜੀ, ਬੱਸਾਂ ਰੋਕੀਆਂ, ਟ੍ਰੇਨਾਂ 'ਚ ਵੀ ਚੈਕਿੰਗ ਹੋਈ ਸੀ, ਮੈਨੂੰ ਯਾਦ ਹੈ।
ਤੇ ਆਹਾ ਉਹ ਤੇ ਸਭ ਤੋਂ ਵੱਡੀ ਗੱਲ ਜਿਹੜੀ ਉਸ ਸਮੇਂ ਦੇ ਅੰਦੋਲਨ ਦੇ ਸਟਾਰ ਸੀਗੇ, ਸਟਾਰ ਜਿਨ੍ਹਾਂ ਨੂੰ ਕਿਹਾ ਜਾ ਸਕਦਾ ਕਿ ਮਤਲਬ ਜਿਨ੍ਹਾਂ ਦੇ ਸਿਰ ਤੇ ਇੱਕ ਅੰਦੋਲਨ ਬਣਿਆ ਸੀ, ਉਹਨਾਂ ਦੇ ਵਿੱਚ ਉਮਾ ਭਾਰਤੀ ਦਾ ਨਾਮ ਵੀ ਆਉਂਦਾ ਸੀਗਾ, ਉਹਨਾਂ ਦੇ ਉੱਪਰ ਬੈਨ ਲੱਗ ਗਿਆ ਸੀ ਕਿ ਉਮਾ ਭਾਰਤੀ ਜੀ Ayodhya ਦੇ ਵਿੱਚ ਦਾਖਲ ਨਹੀਂ ਹੋ ਸਕਦੇ, ਫੈਜ਼ਾਬਾਦ ਤੋਂ ਬਾਹਰ-ਬਾਹਰ ਰਹਿਣਗੇ ਉਹ, ਕਿਉਂਕਿ ਫੈਜ਼ਾਬਾਦ ਬਹੁਤ ਦੂਰ ਹੈ Ayodhya ਤੋਂ, ਤੇ ਉੱਥੋਂ ਬਾਹਰ ਅੱਗੇ ਨਹੀਂ ਆ ਸਕਦੇ।
ਬਣਿਆ ਜੀ, ਬੈਨ ਲੱਗ ਗਿਆ ਸੀ, ਦਾਖਲ ਨਹੀਂ ਹੋ ਸਕਦਾ। ਓਕੇ, ਬਹੁਤ ਦੂਰ ਪੈ ਜਾਂਦਾ।
ਔਰ ਮਨੀਸ਼ ਮਹਿਤਾ ਜੀ, ਤੁਸੀਂ ਜਾਣ ਕੇ ਨਾ ਹੈਰਾਨ ਹੋ ਜਾਓਗੇ ਕਿ ਉਹ ਇੱਕ ਸਾਧਵੀ ਨੇ ਆਪਣਾ ਜੋ ਤੁਹਾਡੀ ਅੱਜ ਪੋਜੀਸ਼ਨ ਹੈ ਨਾ, ਬਾਲ ਜਿੱਦਾਂ ਤੁਸੀਂ ਇਹ ਰੱਖੇ ਹੋਏ, ਇਹ ਪੋਜੀਸ਼ਨ ਉਹਨੇ ਆਪਣੇ ਬਾਲ ਕਟਾਤੇ ਸਾਰੇ, ਇੱਕ ਔਰਤ ਦੇ ਹੋਣ ਦੇ ਬਾਵਜੂਦ ਵੀ ਉਹ ਆਪਣੇ ਬਾਲ ਕਟਾ ਕੇ ਕਿ ਮੈਨੂੰ ਕਿਸੇ ਨੂੰ ਕੋਈ ਮੈਂ ਪਹਿਚਾਣ ਨਾ ਹੋ ਜਾਵਾਂ, ਉਹ ਇੱਕ ਪੈਦਲ, ਹਾਂਜੀ, ਪੈਦਲ ਤੁਰ ਕੇ ਖੇਤਾਂ ਦੇ ਵਿੱਚੋਂ ਦੀ ਤੁਰ ਕੇ ਆਪਣੇ ਸਾਰੇ ਬਾਲ ਕਟਾ ਕੇ ਉਹ ਅੰਦੋਲਨ ਦੇ ਵਿੱਚ ਆਏ।
ਹਾਂਜੀ, ਬਾਲ ਬਾਲ ਪਹਿਚਾਨ ਨਾ ਹੋਵਾਂ ਤੇ ਮੈਂ ਉੱਥੇ ਪਹੁੰਚਣ।
ਔਰ ਅੰਦੋਲਨ ਦੇ ਜਦੋਂ ਵਿੱਚ ਆਏ ਤੇ ਕਿਆ ਉੱਥੇ ਦਾ ਮਾਹੌਲ ਸੀਗਾ।
ਮਾਹੌਲ ਸੀਗਾ
ਤੇ ਹੁਣ ਤੁਹਾਨੂੰ ਨਾਲ ਨਾਲ ਇੱਕ ਦੱਸਦਾ ਕਿ ਜਦੋਂ 6 ਦਸੰਬਰ ਦਾ ਇਹ ਦਿਨ ਸ਼ੁਰੂ ਹੋਇਆ ਤਾਂ ਸਾਰੇ ਹੀ ਕਾਰ ਸੇਵਕਾਂ ਨੂੰ ਇਹ ਕਿਹਾ ਸੀਗਾ ਕਿ ਸਰਯੂ ਦੀ ਤੁਸੀਂ ਮਿੱਟੀ ਲੈ ਕੇ
ਦਿਨ। ਮੈਂ ਹੀ ਪੁੱਛਣ ਲੱਗਾ ਸੀਗਾ ਕਿ ਕਾਰ ਸੇਵਕਾਂ ਨੂੰ ਕੀ ਆਦੇਸ਼ ਸੀ ਉਸ ਵੇਲੇ, ਕਿਉਂਕਿ ਕਈਆਂ ਲੋਕਾਂ ਦੇ ਮਨਾਂ ਦੇ ਵਿੱਚ ਜਾਂ ਜਿੱਦਾਂ ਕਹਿ ਲਓ ਕੁਝ ਧਰਮ ਪ੍ਰਤੀ ਭੜਕਾਉਣ ਦੇ ਲਈ ਲੋਕੀ ਅੱਜ ਵੀ ਕਹਿੰਦੇ ਜੀ ਕਾਰ ਸੇਵਕਾਂ ਨੂੰ ਭੇਜਿਆ ਹੀ ਮਸਜਿਦ ਤੋੜਨ ਲਈ ਗਿਆ ਸੀ, ਇਦਾਂ ਦਾ ਕੁਝ ਸੀਗਾ ਜਾਂ ਕੀ ਆਦੇਸ਼ ਸੀਗੇ ਉਹ ਵੀ, ਕਿਉਂਕਿ ਤੁਸੀਂ ਤਾਂ ਉਹ ਆਦੇਸ਼ ਸੁਣੇ ਹੋਣਗੇ ਜਾਂ ਤੁਹਾਨੂੰ ਮਿਲੇ ਹੋਣਗੇ।
ਨਹੀਂ ਨਹੀਂ ਏਦਾਂ ਹਾਂਜੀ ਜੀ ਜੀ ਬਿਲਕੁਲ ਕੁਝ ਵੀ ਇਦਾਂ ਦਾ ਨਹੀਂ ਸੀਗਾ। 5 ਤਰੀਕ ਨੂੰ ਸਾਰਿਆਂ ਨੂੰ ਆਦੇਸ਼ ਹੋ ਗਿਆ ਸੀਗਾ ਕਿ ਸਰਯੂ ਦੀ ਮਿੱਟੀ ਲੈ ਕੇ ਆਉਣੀ ਆ, ਸਰਯੂ ਨਦੀ ਉੱਥੇ ਜਿਹੜੀ ਹੈ ਉਹ ਮਿੱਟੀ ਲੈ ਕੇ ਆਉਣੀ ਆ, ਤੇ ਸਾਰੇ ਕਾਰ ਸੇਵਕਾਂ ਨੇ ਮੰਦਿਰ ਦੇ ਬਾਹਰ ਆਪਣੀ ਉਹ ਮਿੱਟੀ ਰੱਖ ਕੇ ਤੇ ਪੂਜਾ ਕਰਕੇ ਮੱਥਾ ਟੇਕ ਕੇ ਅੱਗੇ ਵਧੀ ਜਾਣਾ।
ਜੀ, ਸਰਯੂ ਨਦੀ ਦੀ। ਹਾਂਜੀ, ਵਾਪਸ। ਠੀਕ ਹੈ,
ਐਦਾਂ ਦਾ ਕੁਝ ਵੀ ਨਹੀਂ ਸੀਗਾ ਕਿ ਹਾਂ,
ਓਕੇ। ਪਰ ਇਹ ਮਾਹੌਲ ਕਿੱਦਾਂ ਬਣ ਗਿਆ ਫਿਰ?
ਪਰ ਹੋਇਆ ਕੀ, ਕਿ ਜਿਹੜੇ ਖਾਲੀ ਕਾਰ ਸੇਵਕ ਸੀ, ਹੱਥਾਂ ਤੋਂ ਖਾਲੀ, ਕਿਸੇ ਦੇ ਹੱਥ ਕੋਈ ਹਥੌੜਾ ਨਹੀਂ, ਕਿਸੇ ਦੇ ਹੱਥ ਕੋਈ ਢਾਉਣ ਵਾਲੀ ਚੀਜ਼ ਨਹੀਂ, ਪਰ ਜਦੋਂ ਕਾਰ ਸੇਵਕ ਉੱਥੇ ਮੱਥਾ ਟੇਕਣ ਲਈ ਪਹੁੰਚੇ, ਜਦੋਂ ਸ਼ੁਰੂਆਤ ਹੋਈ, ਤਾਂ ਪ੍ਰਭੂ ਰਾਮ ਦੀ ਕੋਈ ਕਿਰਪਾ ਹੋਈ ਕਿ ਕਾਰ ਸੇਵਕਾਂ ਦੇ ਮਨਾਂ 'ਚ ਆਈ ਕਿ ਅਸੀਂ ਹਰ ਵਾਰ ਆਉਂਦੇ ਆ, ਜੋ ਮੈਨੂੰ ਮਹਿਸੂਸ ਹੋਇਆ ਉੱਥੇ, ਅਸੀਂ ਹਰ ਵਾਰ ਆਉਂਦੇ ਆ, ਮੱਥਾ ਟੇਕਦੇ ਆ, ਮੱਥਾ ਟੇਕ ਕੇ ਚੱਲ ਜਾਂਦੇ ਆ, ਕੋਈ ਕੁਛ ਹੋ ਨਹੀਂ ਰਿਹਾ, ਇਹ ਪਤਾ ਨਹੀਂ ਕਦੋਂ ਬਣਨਾ।
ਖਾਲੀ, ਸ਼ੁਰੂਆਤ ਹੋਈ, ਚਲੇ ਜਾਂਦੇ, ਬਿਲਕੁਲ। ਕੁਛ ਹੋ ਨਹੀਂ ਰਿਹਾ, ਕਦੋਂ ਬਣਨਾ।
ਔਰ ਹਰਨੇਸ਼ ਮਹਿਤਾ ਜੀ, ਉਹ ਪ੍ਰਭੂ ਰਾਮ ਦੀ ਕਿਰਪਾ ਹੋਈ ਔਰ ਉੱਥੇ ਜਿੰਨੇ ਕਾਰ ਸੇਵਕ ਮੱਥਾ ਟੇਕਦੇ ਸੀਗੇ, ਉਹਨਾਂ ਸਾਰਿਆਂ ਨੇ ਜੋ ਕਿਸੇ ਦੇ ਹੱਥ ਚੀਜ਼ ਆਈ ਉਹ ਸਾਰੇ ਉੱਪਰ ਚੜੇ।
ਚੜੇ।
ਉੱਥੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਉੱਥੇ ਕਰਨਾਟਕ ਦੇ ਲੋਕ ਵੀ ਸੀ, ਉੱਥੇ ਆਂਧਰਾ ਦੇ ਵੀ ਸੀ, ਉੱਥੇ ਪੰਜਾਬ ਦੇ ਵੀ ਸੀ, ਉੱਥੇ ਜੰਮੂ ਕਸ਼ਮੀਰ ਵੀ ਸੀ, ਮਤਲਬ ਕਿਸੇ ਦੀ ਬੋਲੀ ਵੀ ਸਮਝ ਨਹੀਂ ਸੀ ਆਉਂਦੀ, ਸਿਰਫ ਤੇ ਸਿਰਫ ਇੱਕੋ ਹੀ ਚੀਜ਼ ਸਮਝ ਆਉਂਦੀ ਸੀ, ਜੈ ਸ਼੍ਰੀ ਰਾਮ, ਬੱਚਾ ਬੱਚਾ ਰਾਮ ਕਾ, ਜਨਮ ਭੂਮੀ ਕੇ ਕੰਮ ਕਾ, ਬਸ ਆਹੀ ਸਮਝ ਆਉਂਦਾ ਸੀ।
ਪੂਰੇ ਦੇਸ਼ ਦੇ ਸੀ, ਬੋਲੇ ਵੀ ਨਹੀਂ ਸੀ ਸਮਝ। ਜੈ ਸ਼੍ਰੀ ਰਾਮ, ਕਦ ਕਾਮ ਕਾ ਆਏ ਸਭ।
ਔਰ ਸਾਰਿਆਂ ਨੇ ਉੱਥੇ ਖੜੇ ਹੋ ਕੇ ਪਲੈਨਿੰਗ ਕੀਤੀ ਕਿ ਆਪਾਂ ਇਸ ਚੀਜ਼ ਨੂੰ ਜਿਹੜਾ ਆ ਹੁਣ ਆਏ ਆ ਤਾਂ ਆਪਾਂ ਇਹਨੂੰ ਧਵਸਤ ਕਰ ਦੇਣਾ। ਔਰ ਮੈਂ ਇਸ ਗੱਲ ਦਾ ਤੁਹਾਨੂੰ ਦੱਸ ਦਵਾਂ ਕਿ ਧਵਸਤ ਕਰਨ ਦਾ ਮਤਲਬ ਇਹ ਨਹੀਂ ਸੀ ਕਿ ਅਸੀਂ ਕੋਈ ਮਸਜਿਦ ਤੋੜਨ।
ਮਸਜਿਦ ਤੋਂ ਮੰਦਰ ਸੀ, ਬਿਲਕੁਲ, ਉਹ ਤਾਂ ਪੁਰਾਤਨ ਦਾ ਮੰਦਰ ਹੈ, ਮੂਰਤੀ ਸੀ।
ਉੱਥੇ ਮੰਦਿਰ ਸੀ, ਮੰਦਿਰ ਉੱਥੇ ਮੂਰਤੀ ਸੀ, ਮੂਰਤੀ ਪੂਜਾ ਹੋ ਰਹੀ ਸੀਗੀ, ਸਾਰਾ ਕੁਝ ਸਹੀ ਸੀ। ਇਹ ਜਿੰਨਾ ਵੀ ਪੋਲੀਟੀਕਲ ਮਾਹੌਲ ਤਿਆਰ ਕੀਤਾ ਗਿਆ ਸੀ ਉਦੋਂ ਪੋਲੀਟੀਕਲ ਪਾਰਟੀਆਂ ਵੱਲੋਂ, ਉਹ ਸਿਰਫ ਇੱਕ ਗੱਲ ਸੀ, ਇੱਕ ਸਿਰਫ ਮੁਸਲਮਾਨਾਂ ਨੂੰ ਭੜਕਾਉਣ ਦੀ ਖਾਤਰ ਜਾਂ ਉਹਨਾਂ ਦੀ ਵੋਟ ਦੀ ਖਾਤਰ, ਪਰ ਉੱਥੇ ਇੱਕ ਮੰਦਿਰ ਹੀ ਸੀ।
ਪੋਲੀਟੀਕਲ ਪਾਰਟੀਆਂ ਵੱਲੋਂ ਭੜਕਾਉਣ ਦੇ ਖਾਤਰ ਵੋਟ।
1527 ਦੇ ਵਿੱਚ ਬਾਬਰੀ ਮਸਜਿਦ ਬਣੀ, ਮੀਰ ਬਾਂਕੀ ਨੇ ਇਹ ਬਣਾਈ ਸੀਗੀ।
ਬਿਲਕੁਲ ਬਿਲਕੁਲ।
ਤੇ ਉਸ ਤੋਂ ਪਹਿਲਾਂ ਹਨੇਸ਼ ਜੀ ਉੱਥੇ ਮੰਦਿਰ ਸੀ।
ਮੰਦਰ ਸੀ,
ਜਿਹੜੀ ਗੱਲ ਕੋਈ ਸਮਝਣ ਨੂੰ ਤਿਆਰ ਨਹੀਂ ਕਿ ਉੱਥੇ ਪਹਿਲਾਂ ਮੰਦਿਰ ਸੀ, ਫਿਰ ਉਹਨੂੰ ਤੋੜ ਕੇ, ਮੰਦਿਰ ਨੂੰ ਤੋੜ ਕੇ ਉਹਦੇ ਉੱਪਰ ਮਸਜਿਦ ਬਣਾਈ ਗਈ।
ਤਿਆਰ ਨਹੀਂ, ਮੰਦਰ ਮਸਜਿਦ ਬਣਾਈ ਗਈ।
ਫਿਰ ਜਦੋਂ ਫਿਰ ਹਿੰਦੂ ਤਕੜਾ ਹੋਇਆ ਜਾਂ ਸਨਾਤਨ ਤਕੜਾ ਹੋਇਆ, ਜਦੋਂ ਵੀ ਲੋਕਾਂ ਦੇ ਮਨ ਚ ਆਈ ਕਿ ਮੇਰੇ ਪ੍ਰਭੂ ਰਾਮ ਦਾ ਇੱਥੇ ਮੰਦਿਰ ਬਣਨਾ ਚਾਹੀਦਾ, ਤੇ ਉਹਨਾਂ ਨੇ ਫਿਰ ਉਹਨਾਂ ਦੇ ਮਨਾਂ ਚੋਂ ਜਿਹੜੀ ਹਾਂ
ਸਨਾਤਨ ਤਗੜਾ ਹੋਇਆ, ਬਣਨਾ ਚਾਹੀਦਾ ਜੀ। ਹਾਂ, ਉਦੋਂ ਕਿਉਂਕਿ ਬਾਬਰ ਦਾ ਰਾਜ ਸੀ, ਬਾਬਰ ਨੇ ਮਸਜਿਦ ਬਣਾਈ ਤੇ ਹੁਣ ਮੰਦਰ ਨੂੰ ਤਾਂ ਛੁਡਾਉਣਾ ਹੀ ਸੀ, ਕਿਉਂਕਿ ਲੋਕਾਂ ਨੇ ਪੋਲੀਟੀਕਲ ਹੁਣ ਵੀ ਜੇ ਆਪਾਂ ਦੇਖਿਆ ਵੀ ਤੁਹਾਡੇ ਸਾਹਮਣੇ ਆ ਜਿੱਦਾਂ ਦੀਆਂ ਬਿਆਨਬਾਜ਼ੀਆਂ ਚੱਲ ਰਹੀਆਂ, ਬੜੀ ਸਿਆਸਤ ਹੋ ਰਹੀ ਹੈ, ਕਿ ਉਦੋਂ ਮਨ ਨਹੀਂ ਦੁਖਦਾ ਕਿ ਯਾਰ ਅਸੀਂ ਇੰਨਾ ਕੁਝ ਉੱਥੇ ਕੀਤਾ।
ਬਸ ਉਹੀ ਫਿਰ।
ਦੇਖੋ ਤੰਗੀ ਤਾਂ ਸੀਗੀ ਨਾ, 8 ਦਿਨ ਪਹਿਲਾਂ ਤੁਸੀਂ ਉੱਥੇ ਗਏ ਆ, ਮੈਨੂੰ ਨਹੀਂ ਪਤਾ ਤੁਹਾਨੂੰ ਉੱਥੇ ਖਾਣ ਨੂੰ ਰੋਟੀ ਵੀ ਸਹੀ ਤਰੀਕੇ ਨਾਲ ਮਿਲੀ ਜਾਂ ਰਹਿਣ ਦਾ ਪ੍ਰਬੰਧ ਹੋਇਆ, ਪਰ ਇੱਕ ਦਿਲ 'ਚ ਜਨੂੰਨ ਸੀ। ਪਰ ਹੁਣ ਜਦੋਂ ਸਿਆਸਤ ਹੁੰਦੀ ਉੱਥੇ ਫਿਰ ਦਿਲ ਤਾਂ ਦੁਖਦਾ ਹੀ ਹੋਣਾ।
ਦੇਖੋ ਸਿਆਸਤ ਤੁਹਾਨੂੰ ਪਤਾ ਹੀ ਆ ਹੁਣ ਕਿ ਰਾਮ ਜਨਮ ਭੂਮੀ ਜਿਹੜਾ ਨਿਆਸ ਮੰਚ ਆ, ਜਿਨ੍ਹਾਂ ਨੇ ਮੋਹਰੇ ਹੋ ਕੇ ਜਿਹੜਾ ਸਾਰਾ ਕੁਝ ਕੀਤਾ, ਉਹਨਾਂ ਨੇ ਸਾਰਿਆਂ ਨੂੰ ਨਿਮੰਤਰਣ ਪੱਤਰ ਦਿੱਤਾ।
ਮੰਚ ਦਿੱਤਾ।
ਤੇ ਉਹ ਅੱਜ ਕਾਂਗਰਸ ਪਾਰਟੀ ਵਾਲੇ ਕਹਿੰਦੇ ਕਿ ਅਸੀਂ ਉੱਥੇ ਜਾਣਾ ਹੀ ਨਹੀਂ, ਇਹ ਸਿਰਫ ਵੋਟਾਂ ਦੀ ਖਾਤਰ ਆ।
ਜਾਣਾ ਨਹੀਂ, ਵੋਟਾਂ
ਔਰ ਮੈਂ ਬੇਨਤੀ ਕਰੂੰਗਾ ਜਿਹੜਾ ਸਾਡਾ ਹਿੰਦੁਸਤਾਨ ਦਾ ਮੁਸਲਿਮ ਸਮਾਜ, ਜਿਹੜੇ ਸਾਡੇ ਭਰਾ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਉੱਦਾਂ ਦੇ ਲੋਕਾਂ ਤੋਂ ਬਚ ਕੇ ਰਹੋ ਜਿਹੜੇ ਸਾਨੂੰ ਲੜਾਉਂਦੇ।
ਬਚ ਕੇ ਰਹੋ, ਲੜਾਉਂਦੇ ਆ, ਬਿਲਕੁਲ।
ਜੇ ਅਸੀਂ 1947 ਤੋਂ ਬਾਅਦ ਇਸ ਦੇਸ਼ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਇਕੱਠੇ ਰਹਿੰਦੇ ਆ, ਤੇ ਅੱਜ ਕਿਉਂ ਨਹੀਂ ਇਕੱਠੇ ਰਹਿ ਸਕਦੇ?
ਇਕੱਠੇ ਰਹਿੰਦੇ, ਅੱਜ ਕਿਉਂ ਨਹੀਂ
ਅੱਜ ਤੁਹਾਡੀ ਵੋਟ ਦੀ ਖਾਤਰ, ਸਿਰਫ ਤੇ ਸਿਰਫ ਤੁਹਾਡੀ ਵੋਟ ਦੀ ਖਾਤਰ ਇਹ ਨਾ ਕੀਤੀ ਗਈ ਕਿ ਅਸੀਂ ਮੰਦਿਰ ਮੱਥਾ ਟੇਕਣ ਨਹੀਂ ਜਾਣਾ।
ਨਹੀਂ ਜਾਣਾ। ਜਦ ਕਿ ਆਪਾਂ ਵੀ ਦੇਖਿਆ ਕਿ ਜਦੋਂ ਮੌਕੇ ਦੀਆਂ ਸਰਕਾਰਾਂ 'ਚ ਵੀ ਰਹੇ ਆ, ਚਾਹੇ ਕਾਂਗਰਸ ਪਾਰਟੀ ਦੇ ਆ, ਚਾਹੇ ਕੋਈ ਵੀ ਆ, ਜਦੋਂ ਦੁਸਹਿਰਾ ਉਤਸਵ ਹੁੰਦਾ ਉਦੋਂ ਉਹੀ ਸਟੇਜਾਂ ਤੇ ਚੜ੍ਹਦੇ ਆ ਰਾਮਲੀਲਾ ਦੇ, ਤੇ ਫਿਰ ਅੱਜ ਉਹਨਾਂ ਨੂੰ ਮੰਦਿਰ ਦਾ ਇਤਰਾਜ਼ ਹੋ ਰਿਹਾ।
ਬਿਲਕੁਲ ਬਿਲਕੁਲ, ਸਿਰਫ ਤੇ ਸਿਰਫ ਉਹ ਪੋਲੀਟੀਕਲ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਰੀ ਰਾਜਨੀਤੀ ਆ, ਔਰ ਅੱਜ ਉਹਨਾਂ ਨੂੰ ਆਪਣੀ ਜ਼ਮੀਨ ਆ ਜਿਹੜੀ ਉਹ ਖਿਸਕਦੀ ਦਿਖਦੀ ਆ, ਖਿਸਕਦੀ ਦਿਖਦੀ ਆ।
ਬਿਲਕੁਲ
ਕਿਉਂ? ਕਿਉਂਕਿ ਜਿਹੜਾ ਦੇਸ਼ ਦਾ ਸਨਾਤਨੀ ਆ, ਜਿਹੜਾ ਹਿੰਦੁਸਤਾਨ ਦਾ ਸਨਾਤਨੀ ਆ, ਉਹ ਸਮਝ ਗਿਆ ਕਿ ਇਹ ਇਹਨਾਂ ਨੇ ਸਾਨੂੰ ਵਰਤਿਆ, ਇਹਨਾਂ ਨੇ ਸਾਨੂੰ ਵੋਟ ਲਈ ਵਰਤਿਆ।
ਬਿਲਕੁਲ ਸਮਝ ਗਿਆ, ਵਰਤਿਆ।
ਅੱਜ ਰਾਸ਼ਟਰ ਪ੍ਰੇਮ ਕਿੱਥੇ ਕਾਂਗਰਸ 'ਚ ਦਿਖਦਾ ਹੈਗਾ?
ਰਾਸ਼ਟਰ ਨਹੀਂ
ਦਿਖਦਾ ਕਿਤੇ? ਅੱਜ ਤੁਸੀਂ ਭਾਰਤ ਮਾਤਾ ਦੀ ਜੈ ਨਹੀਂ ਕਹਿ ਸਕਦੇ, ਅੱਜ ਤੁਸੀਂ ਵੰਦੇ ਮਾਤਰਮ ਨਹੀਂ ਕਹਿੰਦੇ, ਜੋ ਕਿ ਤੁਸੀਂ ਸ਼ੁਰੂਆਤ ਕੀਤੀ ਸੀ ਜਿਹਦੀ।
ਨਹੀਂ ਕਹਿੰਦੇ, ਨਹੀਂ ਕਹਿੰਦੇ, ਸ਼ੁਰੂਆਤ ਕੀਤੀ ਸੀ।
ਅੱਜ ਦੇਖੋ ਜਿਹੜੀ ਪਾਰਟੀ ਉਹ ਕਹਿੰਦੇ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ।
ਹਮ ਉਨਕੋ ਲਾਏਂਗੇ, ਕਨ੍ਹਈਆ ਮਿੱਤਲ ਜੀ ਦਾ ਭਜਨ ਬਹੁਤ ਬੜਾ ਚੱਲਿਆ,
ਕਨ੍ਹਈਆ ਮਿੱਤਲ ਜੀ ਦਾ ਸੁਣਿਆ ਭਜਨ ਬੜਾ ਚੱਲਿਆ, ਔਰ ਉਹ ਗੱਲ ਜੱਚਦੀ ਵੀ ਆ, ਔਰ ਉਹ ਗੱਲ ਸਾਡੇ ਕਿਤੇ ਦਿਲਾਂ 'ਚ ਬੈਠੀ ਵੀ ਆ ਕਿ ਜੇ ਪ੍ਰਭੂ ਰਾਮ ਦਾ ਜਿਨ੍ਹਾਂ ਨੇ ਮੰਦਿਰ ਬਣਾਇਆ, ਕਿਉਂ ਨਾ ਅਸੀਂ ਉਹਨਾਂ ਨੂੰ ਬਣਾਈਏ, ਕਿਉਂ ਨਾ ਅਸੀਂ ਉਹਨਾਂ ਨੂੰ ਤਖਤ ਤੇ ਬਿਠਾਈਏ, ਜਿਹੜੇ ਦੇਸ਼ ਦੀ ਗੱਲ ਕਰਦੇ ਆ, ਜਿਹੜੇ ਰਾਸ਼ਟਰ ਦੀ ਗੱਲ ਕਰਦੇ ਆ, ਜਿਹੜੇ ਵੰਦੇ ਭਾਰਤ ਵੰਦੇ ਮਾਤਰਮ ਦੀ ਗੱਲ ਕਰਦੇ ਆ, ਜਿਹੜੇ ਜੈ ਸ਼੍ਰੀ ਰਾਮ ਦੀ ਗੱਲ ਕਰਦੇ ਆ, ਜਿਹੜੇ ਦੇਸ਼ ਨੂੰ ਇੱਕ ਰੱਖ ਕੇ ਗੱਲ ਕਰਨਾ ਚਾਹੁੰਦੇ ਆ, ਜਿਹੜੇ ਪੂਰੀ ਦੁਨੀਆ ਦੇ ਵਿੱਚ ਮੇਰੇ ਦੇਸ਼ ਦਾ ਨਾਂ ਚਮਕਾਉਂਦੇ ਆ, ਜਿਹੜੇ ਭਾਰਤ ਮਾਤਾ ਦੀ ਜੈ ਕਰ ਦਿੱਤੀ ਉਹਨਾਂ ਕੰਟਰੀਆਂ ਦੇ ਵਿੱਚ ਜਿੱਥੇ ਨਾਂ ਵੀ ਨਹੀਂ ਸੀ ਕੋਈ ਲੈਣ ਨੂੰ ਤਿਆਰ, ਤੇ ਉਹਨਾਂ ਨੂੰ ਕਿਉਂ ਨਾ ਚੱਕਿਆ ਜਾਵੇ।
ਦਿਲਾਂ 'ਚ ਬੈਠੇ ਨੇ ਮੰਦਰ ਤਖਤ ਦੇਸ਼ ਨਾ ਚਮਕਾਣਾ ਚਾਹੁੰਦਾ ਤਿਆਰ। ਹੁਣ ਦੇਖੋ, ਜਿੱਦਾਂ ਆਪਾਂ ਗੱਲ ਕੀਤੀ ਕਿ ਲੋਕੀ ਸਿਆਸਤ ਨੂੰ ਲੜਾਉਣਾ ਚਾਹੁੰਦੇ ਆਪਸ ਵਿੱਚ, ਹੁਣ ਨਿਹੰਗ ਸਿੰਘ ਉੱਥੇ ਜਾ ਕੇ ਲੰਗਰ ਲਾ ਰਹੇ ਆ Ayodhya ਜੀ, ਕਿੰਨੀ ਵਧੀਆ ਗੱਲ ਆ। ਜੇ ਏਦਾਂ ਹੀ ਆਪਾਂ ਸਾਰੇ ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਕਿ ਨਿਹੰਗ ਸਿੰਘ ਨੇ ਆਪ ਅਨਾਉਂਸ ਕੀਤਾ ਕਿ ਅਸੀਂ ਉੱਥੇ ਲੰਗਰ ਲਾਵਾਂਗੇ?
ਉਹ ਬਹੁਤ ਵਧੀਆ ਉਪਰਾਲਾ ਆ ਉਹਨਾਂ ਦੇ,
ਬੜੇ ਕੰਟਰੋਵਰਸੀ ਵਿੱਚ ਵੀ ਆਏ ਹੋ ਵਿਚਾਰੇ, ਪਰ ਤੁਸੀਂ ਆਪਣੇ ਆਪ ਨੂੰ ਕਿੱਦਾਂ ਸੋਚ ਰਹੇ ਹੋ ਕਿ
ਉਹਨਾਂ ਜਿਹੜੇ ਜਿਨ੍ਹਾਂ ਨੇ ਇਹ ਲੰਗਰ ਲਾਇਆ ਨਿਹੰਗ ਸਿੰਘਾਂ ਨੇ, ਉਹਨਾਂ ਦੀ 8ਵੀਂ ਪੀੜ੍ਹੀ ਨੇ ਉੱਥੇ ਜਾ ਕੇ ਉਹ ਜਗ੍ਹਾ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਕੋਸ਼ਿਸ਼ ਕੀਤੀ ਸੀ ਕਿ ਇੱਥੇ ਦੁਬਾਰਾ ਪ੍ਰਭੂ ਰਾਮ ਦਾ ਮੰਦਿਰ ਬਣੇ।
ਹਾਂਜੀ ਕੀਤੀ ਆ ਮੰਦਰ ਬਣ,
ਔਰ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਵੱਡੇ ਬਣੀਏ, ਵੱਡੇ ਬਣੀਏ, ਦਿਲ ਨੂੰ ਵੱਡਾ ਕਰੀਏ, ਸੋਚ ਵੱਡੀ ਕਰੀਏ, ਤਾਂ ਜੋ ਪ੍ਰਭੂ ਰਾਮ ਸਾਰਿਆਂ ਦੇ ਸਾਂਝੇ ਆ।
ਵੱਡੇ ਬਣੇ, ਸੋਚ ਵੱਡੀ ਕਰ।
ਜਦੋਂ ਆਪਾਂ ਕਿਸੇ ਇੱਕ ਚੀਜ਼ ਨੂੰ ਫੜ ਲੈਂਦੇ ਆ ਨਾ ਕਿ ਇਹ ਇਹਦਾ ਆ, ਇਹ ਇਹਦਾ ਆ, ਉੱਥੇ ਕੰਮ ਖਰਾਬ ਆ।
ਇਹ ਇਹਦਾ ਆ, ਉੱਥੇ ਕੰਮ ਖਰਾਬ ਹੁੰਦਾ ਬਿਲਕੁਲ, ਕਿਉਂਕਿ ਪਰਮਾਤਮਾ ਸਾਰਿਆਂ ਦਾ, ਪਰਮਾਤਮਾ ਮੇਰਾ ਵੀ ਉਹਨੇ, ਪਰਮਾਤਮਾ ਤੁਹਾਡਾ ਵੀ ਉਹਨੇ, ਪਰਮਾਤਮਾ ਨੇ ਸਾਰਿਆਂ ਦੀ ਸੁਣਨੀ ਹੈ।
ਨਹੀਂ ਜੀ, ਉੱਥੇ ਕੰਮ ਖਰਾਬ ਆ। ਹਾਂ, ਉਹ ਸਾਰਿਆਂ ਦਾ। ਹਾਂ, ਬਿਲਕੁਲ ਬਿਲਕੁਲ। ਔਰ ਦੁਨੀਆ ਦੇ ਵਿੱਚ ਅਗਰ ਕਿਸੇ ਸਭ ਤੋਂ ਜ਼ਿਆਦਾ ਕੋਈ ਭਗਵਾਨ ਦਾ ਕਿਸੇ ਦਾ ਨਾਮ ਲਿਆ ਜਾਂਦਾ ਤਾਂ ਭਗਵਾਨ ਰਾਮ ਦਾ ਲਿਆ।
ਰਾਮ ਦਾ ਲਿਆ ਜਾਂਦਾ।
ਔਰ ਰਾਮ ਦਾ ਨਾਮ ਲੈ ਕੇ ਤੁਸੀਂ ਲੈ ਕੇ ਦੇਖੋ, ਇਦਾਂ ਲੱਗਦਾ ਜਿੱਦਾਂ ਮਤਲਬ ਕੋਈ ਚੰਗੀ ਚੰਗੀ ਚੀਜ਼ ਅੰਦਰੋਂ ਨਿਕਲਦੀ ਤੁਹਾਡੇ ਅੰਦਰੋਂ ਜਦੋਂ ਤੁਸੀਂ ਰਾਮ ਦਾ ਨਾਮ ਲਿਆ।
ਚੰਗੀ ਚੀਜ਼। ਤੇ ਦੀਪਕ, ਜੇ ਆਪਾਂ ਗੱਲ ਕਰੀਏ 92 ਚ, ਜਿੱਦਾਂ ਤੁਸੀਂ ਦੱਸਿਆ ਕਿ ਅਸੀਂ ਗਏ ਆ, ਉਸ ਵੇਲੇ ਪੁਲਿਸ ਦਾ ਮਾਹੌਲ ਕਿੱਦਾਂ ਦਾ ਸੀ? ਮਤਲਬ ਪੁਲਿਸ ਕੀ ਚਾਹੁੰਦੀ ਸੀਗੀ ਕਿ ਰਾਮ ਸੇਵਕ ਜਿਹੜੇ ਉਹ ਅੱਗੇ ਜਾਣ, ਕਾਰ ਸੇਵਕ, ਜਾਂ ਨਾ ਜਾਣ? ਕਿਉਂਕਿ ਪੁਲਿਸ ਤਾਂ ਬਹੁਤ ਜ਼ਿਆਦਾ ਲੱਗੀ ਸੀ ਇਹਨਾਂ ਦਾ ਮੈਨੂੰ ਪਤਾ।
ਹਨੇ ਜੀ, ਪੁਲਿਸ ਉੱਥੇ ਬਹੁਤ ਸੀ। ਉੱਥੇ ਪੁਲਿਸ ਸੀਗੀ ਦੋ ਤਰ੍ਹਾਂ ਦੀ।
ਓਕੇ।
ਇੱਕ ਤਾਂ ਸੀਗੀ UP police.
UP police.
UP police ਉੱਥੇ ਸੀਗੀ ਕਲਿਆਣ ਸਿੰਘ ਦਾ ਰਾਜ, ਬੀਜੇਪੀ ਦੀ ਸਰਕਾਰ ਸੀ, ਹਨਾ।
ਕਿਉਂਕਿ ਉਹਨਾਂ ਦਾ ਅਧਿਕਾਰ ਖੇਤਰ, ਹਾਂਜੀ।
ਉਸ ਤੋਂ ਬਾਅਦ ਉੱਥੇ ਫੌਜ ਵੀ ਸੀ, ਸੀਆਰਪੀਐਫ ਵੀ ਸੀ, ਬੀਐਸਐਫ ਸੀ, ਉਹ ਸਾਰੀਆਂ ਫੌਜ ਲੱਗੀ ਹੋਈ ਸੀ।
ਫੌਜ, ਸੀਆਰਪੀ,
ਲੋਕਾਂ ਨੂੰ ਇੱਕ ਡਰ ਸੀ।
ਡਰ ਸੀ।
ਪਰ ਤੁਹਾਨੂੰ ਇੱਕ ਚੀਜ਼ ਦੱਸਣ ਵਾਲੀ ਗੱਲ ਹੈ ਕਿ ਜਿੱਦਾਂ ਕੰਸ ਦੀ ਜੇਲ੍ਹ ਦੇ ਵਿੱਚ ਪ੍ਰਭੂ ਕ੍ਰਿਸ਼ਨ ਦਾ ਜਨਮ ਨਹੀਂ ਹੁੰਦਾ, ਪ੍ਰਭੂ ਕ੍ਰਿਸ਼ਨ ਦਾ ਜਨਮ ਹੁੰਦਾ ਤੇ ਦਿਖਾਉਂਦੇ ਆ ਕਿ ਜਦੋਂ ਪ੍ਰਭੂ ਕ੍ਰਿਸ਼ਨ ਦਾ ਜਨਮ ਹੁੰਦਾ ਤੇ ਜਿਹੜੀ ਉੱਥੇ ਦੇ ਕੰਸ ਦੀ ਫੌਜ ਹੁੰਦੀ ਆ, ਕੰਸ ਦੀ ਪੁਲਿਸ ਹੁੰਦੀ ਆ, ਕੋਈ ਸੌ ਜਾਂਦਾ, ਕਿਸੇ ਨੂੰ ਪਤਾ ਨਹੀਂ ਲੱਗਦਾ ਇੱਥੇ ਕੀ ਹੋਇਆ।
ਪ੍ਰਭੂ ਕ੍ਰਿਸ਼ਨ ਹੁੰਦਾ ਹੁੰਦਾ, ਉਹ ਆਪਣੇ ਆਪ ਹੀ ਪਤਾ ਹੀ ਨਹੀਂ ਲੱਗਦਾ ਕੀ ਹੋਇਆ।
ਹਨੇ ਜੀ, ਇਦਾਂ ਹੀ ਹੋਇਆ ਉੱਥੇ ਵੀ Ayodhya.
ਏਦਾਂ ਹੀ ਹੋਇਆ।
ਉਹਦਾ ਪ੍ਰਭੂ ਰਾਮ ਨੇ ਕੋਈ ਮਿਹਰ ਕੀਤੀ ਕਿ ਉਹਨਾਂ ਨੇ ਆਪਣਾ ਕਾਜ ਕਾਰ ਸੇਵਕਾਂ ਦੇ ਹੱਥੋਂ ਕਰਵਾਉਣਾ ਸੀ ਆਪਣਾ ਕੰਮ।
ਕਾਜ, ਹਾਂ, ਕਿਉਂਕਿ ਇਹ ਇੱਕ ਬਹਾਨਾ ਬਣਨਾ ਸੀ, ਕਰਵਾਉਣਾ ਤਾਂ ਉਸ ਪਰਮਾਤਮਾ ਨੇ ਹੁੰਦਾ।
ਹਾਂ, ਤੇ ਉਹ ਜਿਹੜਾ ਕੰਸ ਦੀ ਜੇਲ੍ਹ ਦੇ ਵਿੱਚ ਫੌਜ ਸੌਂ ਗਈ ਸੀ, ਉਹਨਾਂ ਨੂੰ ਪਤਾ ਨਹੀਂ ਲੱਗਾ।
ਪਤਾ ਨਹੀਂ ਲੱਗਿਆ।
ਇਹੀ ਪ੍ਰਭੂ ਰਾਮ ਦੇ ਉਹ Ayodhya ਸ਼ਹਿਰ ਦੇ ਵਿੱਚ, Ayodhya ਨਗਰੀ ਦੇ ਵਿੱਚ ਹੋਇਆ ਕਿ ਪੁਲਿਸ ਜਿਹੜੀ ਸੀ ਉਹਨੂੰ ਪਤਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਜੀ ਪੁਲਿਸ ਗਈ ਕਿੱਥੇ।
Ayodhya ਨਗਰੀ। ਦੀਪਾ, ਜਿੱਦਾਂ ਹੁਣ ਮੈਂ ਦੇਖ ਰਿਹਾ ਕਿ ਗੱਲ ਕਰਦੇ ਹੋਏ ਮੇਰੇ ਵੀ ਰੌਂਗਟੇ ਖੜੇ ਹੋ ਰਹੇ, ਤੁਹਾਡਾ ਵੀ ਹੋ ਰਿਹਾ। ਉਸ ਵੇਲੇ ਵੀ ਕਿਉਂਕਿ ਉਸ ਵੇਲੇ ਤਾਂ ਬੜਾ ਮਤਲਬ ਏਜ ਵੀ ਉਹੀ ਸੀਗੀ ਕਿ ਇੱਕ ਕਹਿੰਦੇ ਹੁੰਦੇ ਸ਼ਰਾਰਤੀ ਏਜ ਵਿੱਚ, ਅੱਜ ਕੱਲ ਦੀ ਜੇ ਆਪਾਂ ਗੱਲ ਕਰੀਏ ਤਾਂ ਅੱਜ ਕੱਲ ਦੀ ਏਜ ਵਿੱਚ ਉਹ ਸ਼ਰਾਰਤੀ ਏਜ ਗਿਣੀ ਜਾਂਦੀ ਕਿ 18 ਸਾਲ ਦੇ ਵਿੱਚ ਬੱਚਾ ਵਿਗੜਦਾ ਆ, ਪਰ ਤੁਸੀਂ 18 ਸਾਲ ਦੀ ਏਜ ਦੇ ਵਿੱਚ ਹੀ ਆਪਣੇ ਆਪ ਨੂੰ ਪ੍ਰਭੂ ਰਾਮ ਨੂੰ ਸਮਰਪਿਤ ਕੀਤਾ।
ਬਹੁਤ ਮੈਂ
ਇਹ ਕਿੱਦਾਂ ਮੋਟੀਵੇਸ਼ਨ ਕਿੱਦਾਂ ਆਈ ਆ?
ਸਿਰਫ ਤੇ ਸਿਰਫ ਆਰਐਸਐਸ ਦੀ ਸ਼ਾਖਾ ਤੇ ਜਾਂਦੇ ਸੀ, ਉਹੀ ਉੱਥੋਂ ਹੀ ਸਾਰਾ ਕੁਝ ਸਿੱਖਿਆ, ਉੱਥੋਂ ਹੀ ਨਿਕਲਿਆ।
ਜੀ। ਉੱਥੋਂ ਹੀ।
ਜਦੋਂ 6 ਦਸੰਬਰ ਨੂੰ ਉੱਥੇ ਇਹ ਕੰਮ ਸ਼ੁਰੂ ਹੋ ਗਿਆ ਤੇ ਮੈਂ ਤੇ ਮੇਰਾ ਦੋਸਤ ਜਿਹੜਾ ਸ਼ਵੀ ਆ, ਅਸੀਂ ਦੋਨੇ ਹੀ ਉੱਪਰ ਚੜ੍ਹ ਗਏ।
ਹਾਂਜੀ, ਓਕੇ,
ਉੱਪਰ ਚਲ ਗਏ ਤੇ ਉੱਪਰ ਜਾ ਕੇ ਜਦੋਂ ਸਾਰਾ ਟਿੱਟ ਗਿਆ ਸਾਰਾ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ, ਜਿਹੜਾ ਮੰਚ ਬਣਿਆ ਸੀ ਉਦੋਂ Ayodhya ਜਿਹੜਾ ਮੰਚ ਸੀਗਾ ਨਾ, ਉਹਦੇ ਉੱਪਰ ਬਹੁਤ ਸਾਰੇ ਲੀਡਰ ਬੈਠੇ ਸੀ।
ਹਾਂਜੀ, ਮਨ ਬਹੁਤ ਜ਼ਿਆਦਾ ਜੀ,
ਵਿਸ਼ਵ ਹਿੰਦੂ ਪਰਿਸ਼ਦ, ਬੀਜੇਪੀ ਦੇ ਬਹੁਤ ਵੱਡੇ ਵੱਡੇ ਲੀਡਰ ਬੈਠੇ ਸੀ। ਔਰ ਸਾਰਿਆਂ ਨੇ ਜਦੋਂ ਇਹ ਕੰਮ ਸ਼ੁਰੂ ਹੋਇਆ, ਸਾਰਿਆਂ ਨੇ ਕਿਹਾ ਵਾਪਸ ਆ ਜਾਓ, ਵਾਪਸ ਆ ਜਾਓ, ਮਤਲਬ ਇਹ ਢਾਉਣਾ ਨਹੀਂ, ਢਾਉਣਾ ਨਹੀਂ।
ਵਾਪਸ ਢਾਣਾ ਨਹੀਂ, ਪਰ ਉਸ ਵੇਲੇ ਕੌਣ ਸੁਣਦਾ, ਕਿਉਂਕਿ ਉਦੋਂ ਜਨੂੰਨ ਸੀ।
ਪਰ ਕਿਸੇ ਨੇ ਸੁਣੀ ਨਹੀਂ। ਉਸ ਤੋਂ ਬਾਅਦ ਫਿਰ ਜਿਹੜਾ ਮਾਈਕ ਆ, ਉਹ ਜਿਹੜਾ ਮਾਈਕ ਆ, ਜਿਹੜਾ ਉੱਪਰ ਮਾਈਕ ਲੱਗਾ ਹੋਇਆ ਸੀ, ਉਹ ਉਮਾ ਭਾਰਤੀ ਜੀ ਦੇ ਹੱਥ ਆਇਆ।
ਹੂੰ
ਉਹਨਾਂ ਨੇ ਕਿਹਾ ਕਿ ਜਿਹੜੇ ਕਾਰ ਸੇਵਕਾਂ ਦਾ ਪ੍ਰਸ਼ਾਦ ਹੋ ਗਿਆ ਉਹ ਪਿੱਛੇ ਆ ਜਾਣ ਤੇ ਜਿਨ੍ਹਾਂ ਦਾ ਪ੍ਰਸ਼ਾਦ ਨਹੀਂ ਹੋਇਆ ਉਹ ਅੱਗੇ ਵਧਣ, ਅੱਗੇ ਵਧਣ।
ਹੂੰ ਪਿੱਛੇ ਆ ਜਾ, ਉਹ ਅੱਗੇ ਬਦਲ।
ਉਹਦਾ ਮਤਲਬ ਇਹ ਸੀ ਕਿ ਜਿਨ੍ਹਾਂ ਨੇ ਢਾਹ ਲਿਆ ਉਹ ਪਿੱਛੇ ਹੋ ਜਾਣ ਤੇ ਜਿਨ੍ਹਾਂ ਨੇ ਪ੍ਰਸ਼ਾਦ ਨਹੀਂ ਉਹ ਲਿਆ।
ਢਾਹ ਲਿਆ, ਪਿੱਛੇ ਹੋ ਜਾਂਦੇ, ਬਾਕੀਆਂ ਨੂੰ ਵੀ
ਔਰ ਹਨੀਸ਼ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਤਿੰਨ ਗੁੰਬਦ ਸੀਗੇ ਮਸਜਿਦ ਦੇ, ਬਹੁਤ ਵੱਡੇ ਵੱਡੇ ਗੁੰਬਦ ਸੀਗੇ।
ਜੀ।
ਤੁਸੀਂ ਦੇਖੀ ਹੋਣੀ ਫੋਟੋ ਦੇ ਵਿੱਚ ਉਹ ਤਿੰਨ ਗੁੰਬਦ।
ਹਾਂਜੀ,
ਔਰ ਉਹ ਪੂਰੇ ਪੂਰੇ 4 ਘੰਟੇ ਦੇ ਵਿੱਚ, ਪੂਰੇ 4 ਘੰਟੇ ਦੇ ਵਿੱਚ ਉੱਥੇ ਇੱਕ ਇੱਟ ਵੀ ਨਹੀਂ ਸੀ, ਮਿੱਟੀ ਵੀ ਨਹੀਂ ਸੀਗੀ ਉਹ।
ਇੱਕ ਇੱਕ ਮਿੱਟੀ ਵਿੱਚ
ਔਰ ਜਦੋਂ ਅਸੀਂ ਮਸਜਿਦ ਢੱਠ ਗਈ, ਉਹਦੇ ਵਿੱਚੋਂ ਇੰਨਾ ਕੁਝ ਥੱਲਿਓਂ ਮੂਰਤੀਆਂ ਨਿਕਲੀਆਂ। ਪ੍ਰਭੂ ਰਾਮ ਦੇ ਮੰਦਿਰ, ਜਿਹੜਾ ਪਹਿਲਾ ਮੰਦਿਰ ਸੀ ਜਿਹਨੂੰ ਢਾਹ ਕੇ ਬਣਾਇਆ ਗਿਆ ਸੀ, ਉਹ ਕਈ ਅੰਸ਼ ਜਿਹੜੇ ਉਹ ਉੱਥੇ ਫਿਰ ਸਾਰੇ ਕਾਰ ਸੇਵਕਾਂ ਨੇ ਚੱਕ ਕੇ, ਜਿਹੜਾ ਥੱਲੇ ਦਫ਼ਤਰ ਸੀਗਾ ਨਿਆਸ ਮੰਚ ਦਾ, ਕਾਰ ਸੇਵਕਾਂ ਨੇ ਉਹ ਸਾਰੇ ਉੱਥੇ ਪਹੁੰਚਾ ਦਿੱਤੇ ਸੀ।
ਓਕੇ। ਮੰਦਰ ਪਹਿਲਾ ਮੰਦਰ ਸੀ, ਹਾਂ, ਢਾਹ ਕੇ ਬਣਾਇਆ ਗਿਆ ਜੀ। ਖਾਸ
ਪਰ ਜਿਹੜਾ ਉਹ ਉੱਪਰ ਜਿੱਥੇ ਆਪਾਂ ਉਹਨੂੰ ਚਬੂਤਰਾ ਬਣਾ ਕੇ ਪ੍ਰਭੂ ਰਾਮ ਲੱਲਾ ਦੀ ਮੂਰਤੀ, ਉਹਦੇ ਵਿੱਚ ਅਸੀਂ ਉਹਦੇ ਉੱਪਰ ਸੀਗੇ ਔਰ ਪੰਜਾਬੀ 15-20 ਮੁੰਡੇ ਹੋਣੇ ਆ, ਉਹਨਾਂ ਦਾ ਬਹੁਤ ਮਤਲਬ ਉਹ ਦਿਨ ਕਦੀ ਭੁਲਾਏ ਨਹੀਂ ਭੁਲਾਏ ਜਾ ਸਕਦੇ, ਕਿਉਂਕਿ ਅਲੱਗ ਹੀ ਚੀਜ਼ ਸੀਗੀ ਉਹ, ਅਲੱਗ ਹੀ।
ਜੀ, ਹਾਂਜੀ, ਰਾਮ ਲੱਲਾ ਦੀ ਮੂਰਤੀ। ਓਕੇ। ਭੁਲਾਏ ਨਹੀਂ ਜਾ ਸਕਦੇ, ਅਲੱਗ। ਤੇ ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਉਹ ਮਲਬਾ ਵੀ ਦੇਖਿਆ, ਕੋਈ ਉਹ ਜਿਹੜੀ ਇੱਟ ਲੱਗੀ ਹੋਈ ਸੀ ਮਸਜਿਦ ਦੀ ਆਪਾਂ ਕਹਿ ਲਈਏ ਜਾਂ ਜਿਹੜਾ ਗੁੰਬਦ ਬਣਿਆ ਸੀ, ਉਹ ਕੋਈ ਖਾਸ ਤਰ੍ਹਾਂ ਦੀ ਇੱਟ ਉਸ ਟਾਈਮ ਦੀ ਲੱਗੀ ਸੀ ਜਾਂ ਕਿੱਦਾਂ ਸੀ, ਕੀ ਮਤਲਬ?
ਨਹੀਂ, ਉਹ ਇੱਟ ਹੁਣ ਦੀ ਇੱਟ ਨਾਲੋਂ ਭਾਰੀ ਸੀ, ਉਹ ਹੁਣ ਦੀ ਇੱਟ ਨਾਲੋਂ ਭਾਰੀ ਇੱਟ ਸੀਗੀ।
ਓਕੇ। ਮਤਲਬ ਜਿਹੜੇ ਕਾਰ ਸੇਵਕਾਂ ਦੇ ਜੋਸ਼ ਮਾਰੇ ਨਹੀਂ ਟਿਕ ਪਾਈ ਉਹ ਵੀ।
ਹਾਂ, ਨਾ ਨਹੀਂ ਟਿਕ ਨਹੀਂ ਪਾਈ, ਉਹ ਇੱਕ ਇੱਟ ਬਹੁਤ ਭਾਰੀ ਇੱਟ ਸੀ, ਵੱਡੀ ਇੱਟ ਸੀਗੀ ਔਰ ਉਹਨਾਂ ਦੇ ਵਿੱਚੋਂ ਕਈ ਇੱਟਾਂ ਦੇ ਉੱਪਰ ਪ੍ਰਭੂ ਰਾਮ ਦਾ ਵੀ ਨਾਂ ਲਿਖਿਆ ਗਿਆ ਹੈਗਾ ਸੀ ਤੇ ਕਈਆਂ ਦੇ ਉੱਪਰ ਚਾਂਦ ਸਿਤਾਰਾ ਵੀ
ਹੂੰ ਜੀ। ਹਾਂ, ਮੈਂ ਇਹੀ ਗੱਲ ਪੁੱਛ, ਕਿਉਂਕਿ ਮੇਰੀ ਨੌਲੇਜ ਵਿੱਚ ਸੀਗਾ ਕਿ ਇੱਟ ਕਈਆਂ ਦੇ ਉੱਪਰ ਨਾ ਚਾਂਦ ਸਿਤਾਰੇ ਲਈ ਉਹ ਸਪੈਸ਼ਲ ਬਣਾਈ ਗਈ ਸੀ ਇੱਕ ਤਰ੍ਹਾਂ
ਹਾਂਜੀ ਬਣਿਆ ਸੀ, ਉਹ ਇੱਟ ਬਣੀ ਹੋਈ ਸੀ ਤੇ ਉਹ ਸਾਡੇ ਸਾਰੇ ਜਿੰਨੇ ਅਸੀਂ ਗਏ ਸੀ ਕਾਰ ਸੇਵਕ, ਉਹ ਇੱਕ ਇੱਕ ਇੱਟ ਆਪਣੇ ਆਪਣੇ ਘਰਾਂ ਲੈ, ਮਤਲਬ ਜਿੰਨੇ ਵੀ ਉੱਥੇ ਸੰਸਦ ਸਾਰੇ ਕਾਰ ਸੇਵਕ ਇਕੱਠੇ ਹੋਏ ਸੀ, ਉਹ ਸਾਰੇ ਆਪਣੀ ਆਪਣੀ ਇੱਕ ਇੱਕ ਇੱਟ ਘਰਾਂ ਨੂੰ ਲੈ ਆਏ ਸੀ।
ਜੀ। ਹੂੰ ਸਾਰੇ ਘਰਾਂ ਨੂੰ ਲੈ ਕੇ ਆਏ। ਤੇ ਹੁਣ ਇੱਕ ਆਖਰੀ ਵਿੱਚ ਤੁਸੀਂ 22 ਜਨਵਰੀ ਦੇ ਲਈ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਕਿ ਆਪਣਾ ਕਿੱਦਾਂ ਦਾ ਇਹ, ਕਿਉਂਕਿ ਦੇਖੋ ਸਾਰਿਆਂ ਲਈ ਉੱਥੇ ਜਾਣਾ ਵੀ ਸੰਭਵ ਨਹੀਂ ਹੈ ਜੇ ਆਪਾਂ ਗੱਲ ਕਰੀਏ ਜਿੰਨਾ ਕੁ ਰਸ਼ ਪੈਣਾ ਆ। ਵੈਸੇ ਤਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਕਿਹਾ ਕਿ ਵੀ ਉਸ ਦਿਨ ਤੁਸੀਂ ਆਪਣੇ ਘਰਾਂ 'ਚ ਰਹਿ ਕੇ ਦੀਵਾਲੀ ਦਾ ਤਿਉਹਾਰ ਮਨਾਓ, ਪਰ ਜਿੱਦਾਂ ਕਹਿੰਦੇ ਹੁੰਦੇ ਪੰਜਾਬੀ ਕੀ ਰਾਮ ਸੇਵਕ ਕੋਈ ਵੀ ਨਹੀਂ ਟਿਕਣਾ, ਉਹਨਾਂ ਨੇ ਉੱਥੇ ਪਹੁੰਚਣਾ ਹੀ ਪਹੁੰਚਣਾ, ਪਰ ਜਿਹੜੇ ਨਹੀਂ ਜਾ ਸਕਦੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਦੇਖੋ, ਸਾਰੇ ਰਾਮ ਜਨਮ ਭੂਮੀ ਜਿਹੜੀ ਕਮੇਟੀ ਬਣੀ ਹੈ, ਉਹਨਾਂ ਨੇ ਸਾਰਿਆਂ ਨੂੰ ਇਹ ਕਿਹਾ ਕਿ 22 ਤਰੀਕ ਨੂੰ ਤੁਸੀਂ Ayodhya ਨਹੀਂ ਆਉਣਾ, ਕਿਉਂਕਿ 22 ਤਰੀਕ ਨੂੰ ਉੱਥੇ ਰਸ਼ ਬਹੁਤ ਹੈ।
ਹੂੰ
ਇੱਕ VIP ਹੈ ਜਿਹੜਾ ਪ੍ਰੋਗਰਾਮ ਹੈ, ਘੱਟ ਤੋਂ ਘੱਟ 10,000 ਬੰਦੇ ਦਾ ਪ੍ਰੋਗਰਾਮ ਰੱਖਿਆ ਗਿਆ।
ਬਹੁਤ। ਹੂੰ
ਉੱਥੇ ਸਾਧੂ ਸੰਤ ਔਰ ਦੇਸ਼ ਦੇ ਬਹੁਤ ਹੀ ਵੱਡੇ ਜਿਹੜੇ ਲੋਕ ਨੇ, ਗਣਮਾਨਿਆ ਲੋਕ ਨੇ, ਉਹਨਾਂ ਨੂੰ ਸੱਦਿਆ ਗਿਆ।
ਬਿਲਕੁਲ। ਹੂੰ ਸੱਦਿਆ ਗਿਆ।
ਇਸ ਕਰਕੇ ਉਹਨਾਂ ਨੇ ਕਿਹਾ ਕਿ 22 ਤਰੀਕ ਨੂੰ ਤੁਸੀਂ ਉੱਥੇ ਨਾ ਪਹੁੰਚੋ।
ਨਾ ਪਹੁੰਚੋ।
ਇਸ ਕਰਕੇ ਸਾਨੂੰ ਹੁਣ ਕੀ ਕਰਨਾ ਚਾਹੀਦਾ? ਸਾਨੂੰ ਇਹ ਕਰਨਾ ਚਾਹੀਦਾ ਕਿ ਸਾਡੇ ਜਿਹੜਾ ਮੁਹੱਲੇ ਦੇ ਵਿੱਚ ਮੰਦਿਰ ਆ, ਜਾਂ ਸਾਡੇ ਸ਼ਹਿਰ ਦੇ ਵਿੱਚ ਆ, ਜਾਂ ਸਾਡੇ ਕਸਬੇ ਦੇ ਵਿੱਚ ਆ, ਜਾਂ ਸਾਡੇ ਪਿੰਡ ਦੇ ਵਿੱਚ ਮੰਦਿਰ ਆ, ਉੱਥੇ ਅਸੀਂ ਪ੍ਰੋਗਰਾਮ ਬਣਾਈਏ।
ਹੂੰ
ਜਿਹੜਾ ਟਾਈਮ ਉੱਥੇ ਉਦਘਾਟਨ ਦਾ ਹੈਗਾ, ਉਸ ਟਾਈਮ 'ਚ ਅਸੀਂ ਮੰਦਿਰਾਂ 'ਚ ਇਕੱਠੇ ਹੋਈਏ, ਉੱਥੇ ਪ੍ਰਭੂ ਰਾਮ ਦਾ ਨਾਮ ਲਈਏ, ਗੁਣਗਾਨ ਕਰੀਏ ਔਰ ਰਾਤ ਨੂੰ ਜਿੱਥੇ ਦੀਪਾਵਲੀ ਵਾਂਗੂ ਦੀਪ ਜਲਾਈਏ, ਮੋਮਬੱਤੀਆਂ ਜਗਾਈਏ, ਲਾਈਟਾਂ ਲਾਈਏ, ਪਟਾਕੇ ਚਲਾਈਏ, ਮਤਲਬ ਜਿੰਨਾ ਵੀ ਵਧੀਆ ਪ੍ਰਭੂ ਰਾਮ ਦਾ ਸਵਾਗਤ ਹੋ ਸਕਦਾ, ਉਨਾ ਵਧੀਆ ਸਾਨੂੰ ਕਰਨਾ ਚਾਹੀਦਾ।
ਉਦਘਾਟਨ ਦਾ ਇਕੱਠੇ ਹੋਈਏ, ਗੁਣਗਾਨ ਹੋਵੇ ਜੀ। ਹੂੰ ਕਿਉਂਕਿ ਆਪਾਂ ਸਵਾਗਤ ਹੋ, ਕਿਉਂਕਿ 14 ਸਾਲ ਬਾਅਦ ਜਦੋਂ ਪ੍ਰਭੂ ਰਾਮ ਜੀ ਆਏ ਸੀ ਬਨਵਾਸ ਕੱਟ ਕੇ, ਤੇ ਆਪਾਂ ਇੰਨੀ ਦੀਵਾਲੀ ਮਨਾਈ ਸੀ, ਹੁਣ ਤਾਂ 500 ਸਾਲ ਦਾ ਆ।
ਬਿਲਕੁਲ ਬਿਲਕੁਲ, 496 ਸਾਲ, 500, ਤਕਰੀਬਨ 500 ਸਾਲ ਬਾਅਦ ਪ੍ਰਭੂ ਰਾਮ ਨੂੰ ਆਪਣਾ ਘਰ ਮਿਲਿਆ।
ਹਾਂਜੀ, ਘਰ ਮਿਲਿਆ, ਬਿਲਕੁਲ।
ਔਰ ਕਿੱਡੀ ਵੱਡੀ ਗੱਲ ਹੈ, ਜਦੋਂ ਤੁਸੀਂ ਕਦੀ ਸੋਚ ਕੇ ਦੇਖੋ, ਅਸੀਂ ਛੋਟਾ ਜਿਹਾ ਆਪਣਾ ਘਰ ਬਣਾਉਂਦੇ ਹਾਂ ਤੇ ਕਿੰਨੇ ਲਾ ਚਾੜ ਕਰਦੇ ਹਾਂ, ਹਲਵਾਈ ਲਾ ਲਓ ਜੀ, ਰੋਟੀ ਖਿਲਾ ਲਓ ਜੀ, ਆਹ ਕਰ ਲਓ।
ਕਿ ਬਹੁਤ ਕਿੰਨੇ, ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਤਾਂ ਪ੍ਰਭੂ ਰਾਮ ਦਾ ਘਰ ਬਣਿਆ, ਜਿਹਦੇ ਲਈ 4 ਲੱਖ ਬੰਦੇ ਨੇ ਆਪਣੀ ਸ਼ਹੀਦੀ ਦਿੱਤੀ ਆ।
ਰਾਮ ਦਾ, ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਨੂੰ ਕੀਤੀ ਸ਼ਹੀਦੀ ਦਿੱਤੀ।
ਤੇ ਇਸ ਕਰਕੇ ਉਹ ਪ੍ਰੋਗਰਾਮ ਵੀ ਤੁਹਾਨੂੰ ਪਤਾ ਬਹੁਤ ਵੱਡਾ ਹੋਣਾ ਔਰ ਦੁਨੀਆ ਦੇਖੇ, ਇਤਿਹਾਸ ਦੇਖੇ ਔਰ ਇਤਿਹਾਸ ਬਣੇ।
ਵੱਡਾ ਹੋਣਾ ਚਾਹੀਦਾ।
22 ਜਨਵਰੀ ਔਰ ਇਹ ਸਾਰੇ ਹੀ ਜਿੰਨੇ ਵੀ ਭਾਰਤ ਵਾਸੀ ਆ, 140 ਕਰੋੜ ਭਾਰਤ ਵਾਸੀਆਂ ਨੂੰ ਬੇਨਤੀ ਆ ਕਿ ਸਾਰੇ ਹੀ ਪ੍ਰਭੂ ਰਾਮ ਦਾ ਉਹ ਦਿਨ ਜ਼ਰੂਰ ਮਨਾਉਣ ਔਰ ਆਪਾਂ ਇਕੱਠੇ ਹੋ ਕੇ ਇੱਕ ਰਾਸ਼ਟਰ ਦੇ ਲਈ ਇਹ ਕੰਮ ਕਰੀਏ।
22 ਜਨਵਰੀ ਇਤਿਹਾਸ ਬਣੇ।
ਔਰ ਜਿੱਥੇ ਪ੍ਰਭੂ ਰਾਮ ਦੀ ਰਮਾਇਣ ਤੋਂ ਕੁਝ ਸਿੱਖਣ ਦੀ ਗੱਲ ਮਿਲਦੀ ਹੈ, ਉਹ ਤਾਂ ਇਹ ਹੈ ਕਿ ਭਰਾ ਭਰਾ ਦਾ ਪਿਆਰ, ਭਰਾ ਦਾ ਮਾਤਾ ਦਾ ਪਿਆਰ, ਇੱਕ ਬਾਪ ਦਾ ਆਪਣੇ ਬੱਚੇ ਨਾਲ ਇਹ ਉਹ
ਬਿਲਕੁਲ, ਪਿਆਰ, ਇੱਕ ਮਾਂ ਦਾ ਆਪਣੇ ਬੇਟੇ ਨਾਲ ਪਿਆਰ, ਸਾਰਾ
ਉਹ ਰਮਾਇਣ ਸਿਖਾਉਂਦੀ ਆ। ਇਸ ਕਰਕੇ ਆਪਾਂ ਉੱਥੋਂ ਕੁਝ ਸਿੱਖ ਕੇ ਇਹ ਜਿੱਥੇ ਪ੍ਰਭੂ ਰਾਮ ਦੇ ਇਸ ਕਾਜ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਉੱਥੇ ਇੱਕ ਰਾਸ਼ਟਰ ਏਦਾਂ ਲੱਗਦਾ ਜਿੱਦਾਂ ਰਾਮਮय ਹੋ ਗਿਆ। ਉਹ ਕਹਿੰਦੇ ਜਿੱਦਾਂ ਸ਼ੀਤ ਲਹਿਰ, ਠੰਡ ਦੀ ਲਹਿਰ
ਰਾਮ ਲਹਿਰ ਜ਼ਿਆਦਾ ਆ, ਬਿਲਕੁਲ,
ਉਹੀ ਇੱਕ ਰਾਮ ਲਹਿਰ 22 ਤਰੀਕ ਤੱਕ ਪੂਰੀ ਪ੍ਰਚੰਡ ਬਣ ਜਾਵੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਇਹ ਪ੍ਰੋਗਰਾਮ ਜਿਹੜਾ ਆ
ਵਧੀਆ
ਮਨਾਇਆ ਜਾਣਾ ਚਾਹੀਦਾ।
ਸੋ ਇਹ ਸੀ ਗੁਰਦੀਪ ਦੀਪਾ ਜੀ, ਜਿਨ੍ਹਾਂ ਨੇ ਉਦੋਂ ਦਾ ਮੌਕੇ ਦਾ ਹਾਲ ਦੱਸਿਆ। ਤੇ ਗੱਲ ਕਰਦੇ ਕਰਦੇ ਦੀਪਾ ਜੀ ਨਾਲ ਮੇਰੇ ਤਾਂ ਰੌਂਗਟੇ ਜ਼ਰੂਰ ਖੜੇ ਹੋ ਗਏ ਆ, ਔਰ ਮੈਂ ਇਹ ਵੀ ਦਾਅਵਾ ਕਰਦਾ ਕਿ ਜੋ ਗੱਲਾਂ ਗੁਰਦੀਪ ਦੀਪਾ ਜੀ ਨੇ ਦੱਸੀਆਂ ਆ, ਰੌਂਗਟੇ ਤੁਹਾਡੇ ਵੀ ਖੜੇ ਹੋਣਗੇ। ਤੇ ਹੁਣ ਗੁਰਦੀਪ ਦੀਪਾ ਜੀ ਦੇ ਨਾਲ ਨਾਲ ਪੂਰੇ ਸ਼ਹਿਰ ਵਾਸੀਆਂ ਵੱਲੋਂ, ਪੂਰੇ ਸਮਾਜ ਦੇ ਵੱਲੋਂ ਜਿਹੜੀ ਬੇਨਤੀ ਸਾਰਿਆਂ ਨੂੰ ਕੀਤੀ ਜਾਂਦੀ ਆ ਵੀ 22 ਤਰੀਕ ਨੂੰ ਵੱਧ ਤੋਂ ਵੱਧ ਇਹਨੂੰ ਇੱਕ ਜਸ਼ਨ ਦੇ ਤੌਰ ਤੇ ਮਨਾਇਆ ਜਾਵੇ ਤਾਂ ਕਿ ਇਹ ਦਿਨ ਇੱਕ ਇਤਿਹਾਸਕ ਬਣ ਸਕੇ। ਤੇ ਇਸੇ ਦੇ ਨਾਲ ਮੈਨੂੰ ਤੇ ਕੈਮਰਾਮੈਨ ਗਗਨ ਨੂੰ ਵੀ ਦਿਓ ਇਜਾਜ਼ਤ। ਜੈ ਸ਼੍ਰੀ ਰਾਮ।